ਫੜਾ ਹੀ ਆਉਣੀ ਆ ਜਵਾਕੜੀ ਨੂੰ, ਇੱਥੇ ਜਵਾਕ ਖਾ ਜਾਣਗੇ। ਉਹ ਆਏ ਆ ਖੇਤਾਂ 'ਚ ਤਾਂ ਮਾਂ ਹੋ ਜਾਏਗੀ ਵਧੀਆ। ਘਰੇ ਤਾਂ ਗਾਰੇ ਹੀ ਗਾਰਾ ਪੈ ਜਾਏ ਵੱਡੇ ਦਾ ਪਾਣੀ ਕੱਢਦੇ ਮਰ ਜਾਂਦੇ ਆ ਸਾਰਾ ਦਿਨ। ਨਾਲੇ ਦੇਖੀ ਕਿੰਨੀਆਂ ਸੋਹਣੀਆਂ ਫਸਲਾਂ ਵਾਧੂ, ਨਾਲੇ ਜੀ ਲੱਗਦਾ ਸਾਰਾ ਦਿਨ ਇੱਥੇ ਵਧੀਆ, ਕੋਈ ਡਰ ਨਹੀਂ ਡੋਕਰ ਨਹੀਂ, ਨਾਲੇ ਐਨ ਵਧੀਆ। ਮੈਂ ਤਾਂ ਆਪ ਆਖਿਆ ਗਾ ਮੁੰਡਿਆਂ ਨੂੰ ਵੀ ਬਾਹਰ ਪਾ ਲਓ ਕੋਠੀ, ਕੀ ਕਰਨਾ ਪਿੰਡਾਂ 'ਚ ਐਵੇਂ। ਇਹ ਤਾਂ ਸਾਰਾ ਦਿਨ ਜਦੋਂ ਆ ਜਾਂਦਾ ਮੀਂਹ ਉਹ ਹੋਈ ਜਾਂਦਾ ਰਹਿੰਦਾ। ਆ ਇਹਨਾਂ ਨੇ ਤਾਂ ਪੱਥਰ ਵੀ ਲਾ ਲਿਆ ਕੁੜੇ ਸਾਰੇ, ਬਲਾ ਸੋਹਣਾ ਲੱਗਦਾ ਹੈਗਾ। ਮੈਂ ਤਾਂ ਆਪ ਆਖਿਆ ਸੀ ਵੀ ਲਾ ਲਓ, ਬਾਹਰ ਪਾ ਲਓ, ਕੁਛ ਨਹੀਂ ਹੁੰਦਾ, ਨਾਲੇ ਮਾਂ ਹੋ ਜਾਏ ਇਹਦੀ ਵਧੀਆ। ਸਾਰਾ ਦਿਨ ਦੇਖਾਂ ਵਿਚਾਰੀ ਨੂੰ ਕੀ ਕਰਦੀ ਹੈ। ਹੋਰ
ਧੋਤੇ ਗਏ ਚੱਲ, ਕੱਪੜਿਆਂ ਦਾ ਕੰਮ ਤਾਂ ਨਿਬੜਿਆ ਪਰੇ, ਸਾਰਾ ਦਿਨ ਹੀ ਨਹੀਂ ਲੋਟ ਆਉਂਦੀ, ਮਸਾਂ ਕੰਮ ਕਰਿਆ ਭੱਜ ਭੱਜ ਕੇ, ਨਿਬੜ ਗਿਆ ਹੁਣ ਤਾਂ ਚੱਲ ਸੁੱਕੇ ਜਾਣਗੇ ਆਪੇ।
ਪਰਮਜੀਤ ਘਰੇ ਆ ਪੁੱਤ?
ਮਾਸੀ ਆਉਂਦੀ ਹੈ? ਹਾਂ, ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂ ਪੁੱਤ, ਸਤਿ ਸ੍ਰੀ ਅਕਾਲ ਬੇਟੇ।
ਠੀਕ ਹੋ ਮਾਸੀ?
ਹਾਂ ਠੀਕ ਹੈ, ਵੱਡ ਸਾਗਨ ਤੇਰੇ ਵੀ ਇਹ ਤਾਂ ਬਿਸਕੁਟ ਆ ਬੇਟੇ।
ਮੱਥਾ ਟੇਕਦੀ ਆ। ਆ ਕੇ ਲਈ ਆਉਂਦੇ ਹੋ? ਅੱਛਾ ਅੱਛਾ
ਹਾਂ, ਇਹ ਕੱਲ ਆਇਆ ਸੀ ਤੇਰਾ ਮਾਮਾ, ਮੈਂ ਆਖਿਆ ਫੜਾਇਆ ਵਾ, ਘਰੇ ਜਵਾਕ ਹੀ ਖਾ ਜਾਣਗੇ ਪੁੱਤ।
ਅੱਛਾ ਮਾਸੀ, ਚੱਲ ਕੋਈ ਨਾ ਮਾਸੀ, ਜੇ ਜਵਾਕ ਖਾ ਲੈਂਦੇ ਫਿਰ ਕੀ ਸੀ, ਉਧਰ ਵੀ ਜਵਾਕ ਆਪਣੀ ਨੇ। ਆ ਜਾ ਮਾਸੀ, ਮੰਜਾ ਡਾਉਣੀ ਆ।
ਕੋਈ ਨੀ ਪੁੱਤ, ਮੈਨੂੰ ਤਾਂ ਤੇਰਾ ਬਾਹਲਾ ਹੀ ਮੋਹ ਆਉਂਦਾ ਹੈਗਾ। ਮੈਂ ਕਿਹਾ ਭੱਜ ਕੇ, ਮੈਂ ਕਿਹਾ ਭੱਜ ਕੇ ਫੜਾ ਕੇ ਆਵਾਂ ਪਹਿਲਾਂ, ਫੇਰ ਹੀ ਹੋਰ ਕੰਮ ਕਰੂੰਗੀ ਆ ਕੇ।
ਜੇ ਮੋਹ ਆਉਂਦਾ ਮਾਸੀ ਤਾਂ ਹੀ ਆਉਣੀ ਐ ਐਡੀ ਦੂਰ। ਹੋਰ
ਮੈਂ ਕਿਹਾ ਨਾ ਨਾ ਬੇਟੇ, ਬਸ ਪੀ ਕੇ ਆਏ।
ਬਹਿ ਜਾ ਮਾਸੀ, ਪਾਣੀ ਲਿਆਵਾਂ? ਚਾਹ ਬਣਾ ਲੈਣੇ ਮਾਸੀ ਜੀ?
ਨਾ ਨਾ ਪੁੱਤ, ਪੀ ਕੇ ਆਈ ਆਂ। ਲੈ ਪੁੱਤ।
ਲਿਓ,
ਹਾਂ
ਪਹਿਲੀਆਂ ਚ ਹੀ ਫੜਾ ਜਾਂਦੇ ਮਾਸੀ ਤੁਹਾਡੇ ਤੇ ਸੰਧਾਰਾ ਹਨਾ, ਮਾਮੇ ਹੋਰੀ ਤਾਂ।
ਹਾਂ, ਸਾਡੇ ਤਾਂ ਪੁੱਤ ਪਹਿਲਾਂ ਹੀ ਫੜਾ ਜਾਂਦੇ ਪੁੱਤ, ਸਾਡੀ ਬਹੂ ਬਾਹਲੀ ਚੰਗੀ ਆ।
ਹਾਂ, ਸਹੀ ਗੱਲ ਹੈ।
ਹਾਂ, ਇੱਕ ਐ ਹੁੰਦਾ ਪੁੱਤ ਫੇਰ ਵੀ ਥੋੜਾ ਜਿਹਾ ਮਾਂ ਦਾ ਫਰਕ ਪੈ ਜਾਂਦਾ ਹੈਗਾ, ਉਹਨੂੰ ਆਏ ਰਹਿੰਦਾ ਹੈਗਾ ਵੀ ਫੇਰ ਮੇਰੇ ਕਿਹੜਾ ਹੋਰ ਕੋਈ ਆਹ ਵੀ ਭੱਜ ਕੇ ਮੈਂ ਫੜਾਇਆ।
ਹਾਂ, ਸਹੀ ਗੱਲ ਹੈ ਜੀ। ਹਾਂ, ਹੁੰਦਾ ਹੀ ਹੈ ਹਨਾ।
ਹਾਂ, ਵੀ ਅਗਲਾ ਕਹਿੰਦਾ ਮਾਂ ਨੀ।
ਹਾਂ, ਨਾਲੇ ਪਹਿਲਾਂ ਵਾਲੇ ਬਜ਼ੁਰਗ ਆਉਣ ਦਿੱਤੀ, ਸਹੀ ਗੱਲ ਹੈ।
ਹਾਂ, ਸਾਨੂੰ ਤਾਂ ਪੁੱਤ ਨਾਲੇ ਕਦੀ ਨੀ ਮਾਂ ਯਾਦ ਆਉਣ ਦਿੱਤੀ। ਹਾਂ
ਹਾਂ, ਇੱਥੋਂ ਹੀ ਪਤਾ ਲੱਗਦਾ ਹਨਾ।
ਹਾਂ, ਘਰਾਣੇ ਘਰ ਦੇ ਧੀ ਦਾ ਤਾਂ ਹੀ ਪਤਾ ਲੱਗਦਾ ਪੁੱਤ।
ਹਾਂ, ਐਂ ਪਤਾ ਲੱਗਦਾ ਹੈਗਾ, ਸਹੀ ਗੱਲ ਹੈ।
ਹਾਂ, ਉਹ ਤੁਹਾਡੇ ਮਾਂ ਜਾ ਪੁੱਤ ਖੇਤਾਂ 'ਚ ਹਨਾ।
ਹਾਂ, ਖੇਤਾਂ ਦੀ ਬਾਹਲੀ ਮੌਜ ਹੈ ਮਾਸੀ ਜੀ।
ਹੋਰ ਮੈਂ ਤਾਂ ਆਪ ਆਖਿਆ ਪੁੱਤ ਸਾਡੇ ਮੁੰਡਿਆਂ ਨੂੰ ਵੀ ਖੇਤ ਪਾ ਲਓ ਵਧੀਆ,
ਹੂੰ। ਹੋਰ ਇੱਥੇ ਹੀ ਆ ਜਾਓ, ਸਾਡੇ ਕੋਲ ਹੀ ਆ ਜਾਓ।
ਇੱਥੇ ਆ ਜਾਂਗੇ ਪੁੱਤ, ਸਾਨੂੰ ਦਬਾ ਦਿਓ।
ਆ ਲੈ ਲਓ ਸਾਡੇ ਕੋਲ ਹੀ।
ਹੁਣ ਪਾਉਣਾ ਪੁੱਤ ਅਸੀਂ ਤਾਂ। ਹੋਰ ਹਾਂ, ਹੋਰ ਉੱਥੇ ਤਾਂ ਬਾਹਲਾ ਪੁੱਤ ਪਾਣੀ ਬਾਹਲਾ ਪੁੱਤ, ਖਾਲੀਆਂ ਚ ਇਹਨਾਂ ਨਾਲ ਪਾਣੀ ਖੜਾ, ਉਹੀ ਘਰੇ ਵੜ ਜਾਂਦਾ, ਬੌਕਰੀਆਂ ਕੱਢਦੇ ਮਰ ਜਾਣਾ।
ਹਾਂ, ਨੇੜੇ ਜੇ ਆ ਜਾਓਗੇ ਵਧੀਆ ਨਾਲੇ। ਸਹੀ ਗੱਲ ਹੈ, ਪਿੰਡ 'ਚ ਤਾਂ ਬਾਹਲਾ ਬੁਰਾ ਹਾਲ ਹੈ। ਅਸੀਂ ਕੱਲ ਹੱਥ ਨੇ ਜੇ ਗਏ, ਇਹਨਾਂ ਨਾਲ ਪਾਣੀ ਖੜਾ ਉੱਥੇ। ਹੋਰ ਸਹੀ ਗੱਲ ਹੈ, ਗੰਦਾ।
ਇਹ ਤਾਂ ਇੰਨਾ ਬਿੱਲ ਆਉਂਦਾ ਅਗਰੀ ਦਾ।
ਹੋਰ ਫਿਰ ਧੋਣਾ ਪੈਂਦਾ ਹਨਾ।
ਹੋਰ ਮੈਂ ਤੇਰੇ ਚਾਚੇ ਨਾਲ ਖੱਬਾ ਤਾਂ ਧੋਂਦੇ ਮਰ ਜਾਂਦੇ ਆ, ਜਦੋਂ ਮੀਂਹ ਆਉਂਦਾ ਉਦੋਂ ਲੱਗ ਜਾਂਦੇ ਆ ਧੋਣ, ਕੀ ਕਰਕੇ।
ਹੋਰ ਸਹੀ ਗੱਲ ਹੈ, ਸਰਦਾ ਨਹੀਂ, ਧੋਣਾ ਪੈਂਦਾ ਫਿਰ, ਅਲਕਤ ਆਉਂਦੀ ਹੈ।
ਹੋਰ ਘਰੇ ਜਾਂਦਾ ਪੁੱਤ ਪਾਣੀ ਨੀਵਾਂ ਕਰਕੇ।
ਹੋਰ ਜਾਂਦਾ ਨੀਵਾਂ ਕਰਕੇ। ਹਾਂ,
ਹਾਂ, ਅੱਜ ਖਾਲੀਆਂ ਚ ਗਾਰਾ ਕੱਢਿਆ ਸਾਰਾ, ਮੈਂ ਆਖਿਆ ਸਿੱਟਿਆ ਵਾ।
ਅੱਛਾ, ਇੰਨਾ ਕਿੱਥੇ ਚੱਕੀ ਦਾ ਹਨਾ ਇਹ ਨਾਲੇ।
ਫਿਰ ਫਿਰ ਮੁੰਡਾ ਆਂਦਾ ਕਿ ਮੰਮੀ ਫੱਟੀ ਤੇ ਪਾ ਕੇ ਮੈਂ ਛੱਡ ਆਉਂਗਾ, ਤੇ ਤੂੰ ਬਾਹਰ ਵਗਾ ਦੂੰਗਾ ਚਾਰ ਬੱਠਲ।
ਹਾਂ, ਦੂਰ ਹਾਂ।
ਕਿਉਂ ਆਦਾ ਐਵੇਂ ਔਖੀ ਹੋਈ ਜਾਵੇਂਗੀ।
ਹੋਰ।
ਹਾਂ, ਇੱਕ ਕੰਮ ਬਾਹਲਾ ਰਹਿੰਦਾ ਪੁੱਤ।
ਸਹੀ ਗੱਲ ਆ, ਕੰਮ ਤਾਂ ਹੋਰ।
ਹਾਂ, ਤੂੰ ਤਾਂ ਸੰਦੇਹ ਹੀ ਨਿਮੇੜ ਲੈਣੀ ਆ ਹਨਾ।
ਹਾਂ ਬਸ ਮਾਸੀ, ਕੰਮ ਬਸ ਕਦੇ ਕਦੇ ਤਾਂ ਸਾਰਾ ਦਿਨ ਹੀ, ਜੇ ਕਰਨੇ ਤਾਂ ਕੰਮ ਬਹੁਤ ਨੇ, ਜੇ ਕਰਨਾ ਨਹੀਂ ਤਾਂ ਕੋਈ ਵੀ ਨਹੀਂ ਹਨਾ।
ਨਹੀਂ ਪੁੱਤ, ਤੂੰ ਵੀ ਸਚਿਆਰੀ ਆ।
ਹਾਂ, ਕੁੜੀਆਂ ਠੀਕ ਰਹਿੰਦੀਆਂ ਨੇ ਮਾਸੀ ਜੀ?
ਹਾਂ ਠੀਕ ਹੈ ਬੇਟੇ, ਹਾਂ ਵਧੀਆ ਪੜ੍ਹੀ ਜਾਂਦੀਆਂ।
ਵਧੀਆ ਪੜ੍ਹੀ ਜਾਂਦੀਆਂ ਨੇ?
ਹਾਂ, ਐਂ ਤਾਂ ਪੁੱਤ ਪੈਂਦੀਆਂ ਕੰਮ ਨੂੰ।
ਚਲੋ ਹਾਂ ਹਨਾ, ਜਿਵੇਂ ਨਿੱਕੀਆਂ ਨਿੱਕੀਆਂ ਨੇ।
ਹਾਂ, ਮੈਂ ਕਹਿੰਦੀ ਨਾ ਨਾ ਪੁੱਤ, ਕੰਮ ਬਲਾਈ ਕਰਦੀਆਂ ਨਾ, ਦੇਖਦੀਆਂ ਨਾ।
ਹਾਂ, ਸੋਨੂੰ ਦੇਖਦੀਆਂ ਨੇ ਨਾ ਫਿਰ ਕੰਮ ਕਰਦੀ ਨੂੰ।
ਹਾਂ, ਰੋਟੀ ਇਹੋ ਜਿਹੀ ਪਕਾਉਂਦੀਆਂ ਪੁੱਤ ਬਾਹਲੀ ਸੋਹਣੀ।
ਫੇਰ ਧੀਆਂ ਦਾ ਤਾਂ ਐ ਸੁੱਖ ਹੁੰਦਾ ਹਨਾ।
ਹੋਰ ਉਹਦੀ ਭੂਆ ਹੀ ਮੰਨ ਗਈ। ਹਾਂ, ਆਂਦੀ ਇਹੋ ਜਿਹੀਆਂ ਰੋਟੀਆਂ ਇਹ ਇੱਕ ਰਹਿ ਹੁੰਦੇ ਨੇ ਬੇਲੀਆਂ ਨਾ, ਜਮਾ ਛੋਟੀਆਂ ਛੋਟੀਆਂ ਨਾ।
ਹਾਂ ਫੇਰ ਦੇਖ ਲਓ ਲੈ, ਛੋਟੀਆਂ ਛੋਟੀਆਂ ਨੇ ਮਾੜੀਆਂ ਮਾੜੀਆਂ।
ਹਾਂ, ਨਾ ਨਾ, ਉਹ ਤਾਂ ਆਂਦੀ ਪੁੱਤ ਮੈਂ ਤਾਂ ਗੱਡੀਆਂ ਤੇ ਝੂਟੇ ਦਵਾ ਦੂੰ ਤੈਨੂੰ।
ਹਾਂ ਸਹੀ ਗੱਲ ਆ, ਹਾਂ ਧੀਆਂ ਤਾਂ ਪਿੱਛੇ ਨਹੀਂ ਕਿਸੇ ਪਾਸਿਓਂ।
ਹਾਂ, ਵੱਡੀ ਤਾਂ ਸਾਡੀ ਆਂਦੀ। ਹਾਂ ਚੱਲ ਪੁੱਤ, ਆਪਦੇ ਨੀ ਸੀਗੀਆਂ।
ਹਾਂ ਸਹੀ ਗੱਲ ਹੈ, ਧੀਆਂ ਨਾਲ ਤਾਂ ਸੌ ਦੁੱਖ ਸੁੱਖ ਹੁੰਦਾ ਮਾਸੀ ਜੀ ਹਨਾ।
ਹਾਂ ਹਾਂ,
ਤੇ ਚਾਹ ਬਣਾ ਲੈਣੀ ਆ ਮਾਸੀ ਥੋੜੀ ਜਿਹੀ।
ਨਾ ਨਾ ਪੁੱਤ, ਜਾਨੀ ਆ ਪੁੱਤ।
ਜਾਂਦੇ ਹੋ ਫਿਰ ਹੁਣੀ? ਬਹਿ ਜਾਊਗਾ ਹਜੇ?
ਹੋਰ ਪੁੱਤ, ਫਿਰ ਕੱਲੀਆਂ ਨੂੰ ਪੁੱਤ ਘਰੇ।
ਚੱਲ ਫਿਰ ਮੈਂ ਭਾਂਡਾ ਵੇਲਾ ਕਰਕੇ ਲੈ ਕੇ ਦੇ।
ਹਾਂ, ਵਿਹਲਾ ਕਰਕੇ ਲੈ ਤੇ ਕੱਲੀਆਂ ਨੂੰ ਪੁੱਤ। ਚੰਗੀ ਆ ਵਿਚਾਰੀ, ਐਵੇਂ ਆਖਾਂ ਬਲਾ ਹੀ ਸਿਆਣੀ ਹੈਗੀ। ਗੱਲ ਕਰ, ਮੈਂ ਪੁੱਛਣੀ ਭੁੱਲ ਗਈ ਹਨਾ ਵੀ ਉਹਦੇ ਪੇਕੇ ਸੰਧਾਰਾ ਉਹਨੂੰ ਦੇ ਗਏ ਕਿ ਨਾ। ਚੱਲ ਆਉਣ ਦੇ ਉਹਨੂੰ, ਫੇਰ ਪੁੱਛਦੀ ਆ। ਇਹਨੂੰ ਤਾਂ ਚਾਅ ਚੜ ਜਾਂਦਾ ਹੈਗਾ ਜਦੋਂ ਮੈਂ ਫੜਾਉਣ ਆਉਣੀ ਆ ਚੀਜ਼। ਉਹ ਦੂਜੀ ਨੀ ਉਹ ਕਰਦੀ।
ਆ ਲਓ ਮਾਸੀ ਜੀ।
ਲਿਆ ਬੇਟੇ। ਪੁੱਤ ਤੁਹਾਡੇ ਫੜਾ ਗਏ ਸੱਚ, ਆ ਗਿਆ ਸੰਧਾਰਾ ਸਾਡੇ?
ਬਸ ਹਾਂ ਮਾਸੀ, ਅੱਜ ਆ ਜਾਣਗੇ ਜਾਂ ਤਾਂ ਆਥਣੇ ਜੇ ਸਵੇਰੇ ਤੜਕੇ ਨਹੀਂ ਆਉਣਗੇ। ਅੱਜ ਹੀ ਫੋਨ ਆਇਆ ਸੀਗਾ ਤੇ ਇਹਨੂੰ ਪਤਾ ਆਥਣੇ ਜੇ ਆ ਜਾਣ, ਰਾਤ ਲਾ ਕੇ ਜਾਣ, ਨਹੀਂ ਸਵੇਰੇ ਤਾਂ ਫਿਰ ਆਉਣਗੇ ਹੀ ਆਉਣਗੇ।
ਚੱਲ ਚੱਲ, ਅੱਛਾ ਚੱਲ ਕੋਈ ਨੀ ਪੁੱਤ, ਐਂ ਤਾਂ ਗੇਤ ਪਸੇਤ ਹੋ ਹੀ ਜਾਂਦੀ ਆ।
ਹਾਂ ਹਾਂ ਨਾ ਮਾਸੀ, ਹੁਣ ਤਾਂ ਪਹਿਲੀਆਂ ਚ ਹੀ ਫੜਾ ਜਾਂਦੇ ਨੇਗੇ।
ਹਾਂ, ਆ ਜੀਰੀ ਜੂਰੀ ਲਾਉਂਦੇ ਆ ਨਾ ਪੁੱਤ, ਕੰਮਾਂ ਦਾ ਹੁੰਦਾ ਹੈਗਾ।
ਹਾਂ ਨਾ ਬਸ ਅੱਜ ਜਾਂ ਤੜਕੇ ਆਉਣਗੇ।
ਹਾਂ,
ਬਹਿ ਜਾਓ ਮਾਸੀ, ਮੈਂ ਚਾਹ ਥੋੜੀ ਜਿਹੀ ਬਣਾ ਲਿਆਉਣੀ ਆ।
ਨਾ ਨਾ ਪੁੱਤ, ਜਾਨੀ ਆ ਮੈਂ ਘਰੇ, ਕੁੜੀਆਂ ਕੱਲੀਆਂ ਨਾ ਪੁੱਤ।
ਚੱਲ ਵਧੀਆ ਰਹੇ ਮਿਲ ਗਏ ਹਨਾ।
ਹੋਰ ਮੈਂ ਆਖਿਆ ਭੱਜ ਕੇ ਫੜਾਇਆ ਮੈਂ।
ਹੋਰ ਸਹੀ ਗੱਲ ਹੈ, ਜਿੱਥੇ ਮੋਹ ਪਿਆਰ ਹੁੰਦਾ ਹੈ ਨਾ।
ਹਾਂ, ਮੈਨੂੰ ਤਾਂ ਤੇਰਾ ਬਾਹਲਾ ਹੀ ਮੋਹ ਆਉਂਦਾ ਪੁੱਤ, ਐਵੇਂ ਕਵਾਂ।
ਹਾਂ ਇਹ ਤਾਂ ਹੈਗਾ ਹੀ ਆ, ਮਾਰ ਜਿਆ ਕਰੋ ਮਾ ਗੇੜਾ ਮਾਸੀ ਜੀ।
ਹਾਂ, ਭਾਈ ਮੈਨੂੰ ਤਾਂ ਬਲਾਈ ਨਾ ਆਉਣੀ ਹੁੰਨੀ ਆ ਪੁੱਤ।
ਹੋਰ
ਬਸ ਘਰੇ ਪੁੱਤ ਫਿਰ ਕੁੜੀਆਂ ਕੱਲੀਆਂ ਹੁੰਦੀਆਂ, ਫਿਰ ਵੱਜ ਜੇ ਜਾਂਦੀ ਹੈਗੇ, ਨਿਆਣੀਆਂ ਨੇ ਸਕੂਲ ਜਾਂਦੀਆਂ ਬੇਟੇ।
ਹਾਂ ਹਨਾ, ਨਿਆਣੀ ਆ, ਹੋਰ ਸਕੂਲ ਜਾਂਦੀਆਂ ਹੋਣਗੀਆਂ ਹਨਾ।
ਹਾਂ, ਉਹ ਫਿਰ ਸਾਰਾ ਦਿਨ ਹੀ ਲੰਘ ਜਾਂਦਾ ਪੁੱਤ।
ਹਾਂ ਹੋਰ ਸਹੀ ਹੈ ਜੀ।
ਹਾਂ।
ਮਾਸੀ ਨੂੰ ਆਖਿਆ ਆਥਣੇ ਆਉਣਗੇ, ਰਾਤ ਲਾ ਜਾਣਗੇ ਜਾਂ ਸਵੇਰੇ ਆਉਣਗੇ, ਵੀ ਮਾਸੀ ਜੀ ਆਉਣਗੇ ਮੇਰਾ ਵੀ ਸੰਧਾਰਾ ਲੈ ਕੇ। ਇੱਕ ਧੀ ਪੇਕਿਆਂ ਦੇ ਸੌ ਪੜਦੇ ਪਾਉਂਦੀ ਹੈ। ਕੀ ਕਰਾਂ ਦੱਸ, ਮਾਸੀ ਨੂੰ ਕੀ ਦੱਸਾਂ ਵੀ ਆਉਂਦੇ ਨਹੀਂ ਕੋਈ ਵੀ ਸੰਧਾਰਾ ਲੈ ਕੇ। ਆਪਦੇ ਮਨ ਨੂੰ ਕੋਸਦੀ ਰਹਿੰਦੀ ਹਾਂ, ਪਤਾ ਨਹੀਂ ਕੀ ਮਾੜਾ ਕੀਤਾ ਸੀ ਮੈਂ।
ਕੀ ਗੱਲਾਂ ਹੀ ਕਰੀ ਜਾਂਦੀ ਪਰਮੀਤ ਆਪ?
ਕੁਛ ਨਹੀਂ ਬਸ, ਕੋਈ ਗੱਲਾਂ ਨਹੀਂ, ਬਸ ਆਹੀ ਆਪਦਾ ਦੁੱਖ ਸੁੱਖ ਜਿਹਾ ਕਰੀ ਜਾਂਦੀ ਸੀ।
ਹੂੰ। ਇੱਥੇ ਚੁੱਪ ਜਿਹੀ ਕਰੀ ਖੜੀ।
ਅੱਜ ਬਹਿ ਜਾਓ।
ਬਹਿ ਜਾਓ।
ਉਧਰ ਉਹ ਆ ਰਹੀ ਸੀ ਮਾਸੀ ਮੈਨੂੰ ਲੱਗਦਾ।
ਕਿੱਧਰ?
ਇੱਧਰੋਂ ਜਾਂਦੀ ਸੀਗੀ।
ਆਪਣੇ ਘਰੇ ਗਈ ਸੀ ਵਿਚਾਰੀ।
ਕਿਵੇਂ?
ਉਹ ਬਿਸਕੁਟ ਜੇ ਲੈ ਕੇ ਆਈ ਸੀ ਮਾਸੀ।
ਬਿਸਕੁਟ ਕਾਹਦੀ?
ਤੇ ਮਾਮੇ ਕੇ ਫੜਾ ਕੇ ਗਏ ਹੋਣਗੇ ਸੰਧਾਰਾ।
ਅੱਛਾ ਅੱਛਾ।
ਪੇਕਿਆਂ ਤੋਂ ਆਏ ਸੀ ਮਾਸੀ ਦੇ।
ਅੱਛਾ।
ਤੇ ਮੈਨੂੰ ਪੁੱਛਦੀ ਸੀ, ਕਹਿੰਦੀ ਆ ਗਿਆ ਪਰਮਜੀਤ ਤੇਰਾ ਸੰਧਾਰਾ?
ਹੂੰ।
ਮੈਂ ਕਿਹਾ ਹਾਂ ਮਾਸੀ, ਆਥਣੇ ਆ ਜਾਣਗੇ, ਨਹੀਂ ਪਤਾ ਰਾਤ ਲਾ ਜਾਣ। ਮੈਂ ਕਿਹਾ ਜਾਂ ਸਵੇਰੇ ਆ ਜਾਣਗੇ।
ਹੂੰ ਹੂੰ।
ਪਰ ਮੈਂ ਕਿਹਾ ਹੁਣ ਮੈਂ ਮਾਸੀ ਨੂੰ ਕੀ ਦੱਸਾਂ ਹਨਾ ਵੀ ਕਦੇ ਵੀ ਨਹੀਂ ਆਏ ਉਹ ਤਾਂ।
ਹੂੰ ਹੂੰ।
ਮੈਂ ਘਰੋਂ ਲਿਆ ਕੇ ਸੰਧਾਰਾ ਦੇ ਆਉਣੀ ਹੁੰਦੀ ਹਾਂ ਲੋਕਾਂ ਦੇ।
ਹੂੰ ਹੂੰ।
ਤੇ ਸਾਰੇ ਆਸ ਗੁਆਂਢ 'ਚ ਦੇ ਆਉਣੀ ਹੁੰਦੀ ਆ ਵੀ ਮੇਰੇ ਪੇਕੇ ਦੇ ਕੇ ਗਏ ਨੇ। ਹੁਣ ਉਹ ਜਵਾਕ ਤਾਂ ਬਥੇਰਾ ਚੰਗਾ, ਉਹ ਕੀ ਕਰੇ ਜਦੋਂ ਹੁਣ ਉਹ ਬੇਗਾਨੀ ਧੀ ਵੀ ਲੈ ਕੇ ਆਈ ਹੈ ਨਾ।
ਹੂੰ ਹੂੰ।
ਤੇ ਹੁਣ ਦੱਸ ਕੀ ਕਰਿਆ ਜਾਵੇ।
ਪਰਦਾ ਤਾਂ ਪਾਉਣਾ ਹੀ ਪੈਂਦਾ ਫਿਰ।
ਮੈਂ ਤਾਂ ਕਹਿੰਦੀ ਆ।
ਹਨਾ? ਜੇ ਤੂੰ ਐਂ ਕਹਿ ਜਾਂਦੀ ਵੀ ਉਹ ਤਾਂ ਮੇਰੀ ਭਰਜਾਈ ਐ, ਫਿਰ ਉਹਦੇ ਆਖਣ ਨੂੰ ਆਪਦਾ ਝੁ
ਨਾ ਐ ਕਿੱਥੋਂ ਕਹਿ ਦਾਂ ਮੈਂ। ਹਮ, ਧੀ ਤਾਂ ਬਾਹਲੇ ਪਰਦੇ ਰੱਖਦੀ ਹੈ ਪੇਕਿਆਂ ਦੇ। ਬੇਸ਼ੱਕ ਆਪਣੇ ਘਰੇ ਸਭ ਕੁਛ ਹੈ ਹਨਾ।
ਹੂੰ, ਗੱਲ ਸਹੀ ਆ।
ਚਲੋ ਮਰਜ਼ੀ ਆ ਉਹਨਾਂ ਦੀ।
ਉਹਨਾਂ ਨੂੰ ਤਾਂ ਬਸ ਸਰੀ ਪਿਆ ਉਹਨਾਂ ਦਾ ਤਾਂ। ਹੂੰ।
ਬਸ ਮੈਨੂੰ ਐ ਕਦੇ ਕਦੇ ਬਾਹਲਾ ਲੱਗਦਾ ਜਦੋਂ ਸਾਰੀਆਂ ਦੇ ਸੰਧਾਰੇ ਆ ਜਾਂਦੇ ਆ।
ਐਵੇਂ ਟੈਨਸ਼ਨ ਨਾ ਲੈ, ਠੀਕ ਹੈ?
ਨਾ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ ਹਨਾ, ਵੀ ਮੈਂ ਹਰ ਵਾਰੀ ਇੱਥੋਂ ਘਰੋਂ ਬਿਸਕੁਟ ਲਿਆ ਕੇ ਕਹਿ ਦਿੰਦੀ ਹਾਂ ਮੇਰੇ ਪੇਕੇ ਦੇ ਕੇ ਗਏ ਆ।
ਕਿਉਂ ਐਵੇਂ ਮਨ ਤੇ ਬੋਝ ਪਾਇਆ ਆਪਣੇ? ਕੀ ਨਹੀਂ ਆਪਣੇ ਹੈਂ?
ਹਾਂ ਇਹ ਤਾਂ ਭਾਵੇਂ ਹੈਗਾ ਹੀ ਹੈ।
ਉਹ ਆਪਦੇ ਘਰੇ ਤੰਦਰੁਸਤ ਰਹਿਣਾ, ਆਪਾਂ ਕਿਉਂ ਕਿਤਾ।
ਪੇਕਿਆਂ ਦੀ ਉਡੀਕ ਤਾਂ ਹੁੰਦੀ ਹੈ ਹਨਾ ਧੀਆਂ ਨੂੰ। ਜਦੋਂ ਸਾਉਣ ਦਾ ਮਹੀਨਾ ਚੜ੍ਹ ਜਾਂਦਾ ਉਹਦੀ ਉਡੀਕ ਹੋ ਜਾਂਦੀ ਹੈ ਪੇਕਿਆਂ ਦੀ ਤਾਂ।
ਕੋਈ ਕੁਛ ਨਹੀਂ ਹੁੰਦਾ, ਰੱਬ ਆਪਣੇ ਬਹੁਤ ਦਿੱਤਾ ਮਹਾਰਾਜ ਨੇ। ਆਪਾਂ ਬਿਸਕੁਟਾਂ ਥੋੜ੍ਹੇ ਪਿੱਛੇ ਥੋੜ੍ਹੀ ਬੈਠੇ ਹਾਂ। ਇੱਕ ਪ੍ਰੇਮ ਹੁੰਦਾ ਜੇ ਬ- ਉਹ ਬਿਸਕੁਟ ਨਹੀਂ ਆ ਨਾਲ ਮਿਲ ਜਾਂਦਾ ਬੰਦਾ, ਨਾਲ ਬਿਸਕੁਟ ਫੜਾ ਜਾਂਦਾ ਹੈਂ।
ਹਾਂ ਇਹ ਤਾਂ ਹੈਗਾ ਵੀ ਚੱਲ ਬਹਾਨੇ ਨਾਲ ਮਿਲ ਜਾਂਦਾ ਬੰਦਾ।
ਪ੍ਰੇਮ ਹੁੰਦਾ ਇੱਕ, ਮਿਲ ਜਾਂਦਾ ਬਹਾਨੇ ਨਾਲ।
ਆਉਂਦਾ ਜਾਂਦਾ ਰਹਿੰਦਾ ਬੰਦਾ ਹਨਾ।
ਬਿਸਕੁਟਾਂ ਤੋਂ ਥੋੜ੍ਹੀ ਪਿੱਛੇ ਬੈਠਾ ਹੁੰਦਾ ਬੰਦਾ। ਐਵੇਂ ਟੈਨਸ਼ਨ ਨਾ ਲਿਆ ਕਰ। ਜੇ ਆ ਗਏ ਤਾਂ ਇਦੂ ਚੰਗਾ, ਨਹੀਂ ਆਏ ਤਾਂ ਇਦੂ ਚੰਗਾ।
ਹਮ,
ਹੈਂ?
ਟੈਨਸ਼ਨ ਤਾਂ ਕਾਹਦੀ ਹੈ ਮੈਨੂੰ, ਚਲੋ।
ਐਵੇਂ ਨਾ ਦਿਮਾਗ 'ਤੇ ਬੋਝ ਬਣਾਇਆ ਕਰ।
ਚੱਲ ਫਿਰ ਤੁਸੀਂ ਚਾਹ ਪਾਣੀ ਬਣਾ ਕੇ ਦੇਵਾਂ ਤੁਹਾਨੂੰ?
ਨਹੀਂ, ਮੈਂ ਤਾਂ ਉਹ ਅਹ, ਰੇਹ ਜਿਹੀ ਚੱਕਣ ਆਇਆ ਸੀ, ਮੈਂ ਕਿਹਾ ਸਿੱਟ ਦਈਏ ਇਸ ਝੋਨੇ 'ਚ।
ਅੱਛਾ।
ਹਾਂ।
ਬਸ ਆ ਹੁਣ ਮਾਸੀ ਬਿਸਕੁਟ ਜੇ ਫੜਾ ਗਈ। ਹੁਣ ਮੈਂ ਪਹਿਲਾਂ ਵਧੀਆ ਕੰਮ ਜੇ ਕਰਦੀ ਫਿਰਦੀ ਸੀ, ਹੁਣ ਐ ਡੋਈ ਜੀ ਫਿਰਦੀ ਹੈ ਢਿੱਡ ਜੇ 'ਚ ਵੀ ਸਾਰਿਆਂ ਦੇ ਆ ਜਾਣਗੇ ਸੰਧਾਰੇ, ਮੇਰਾ ਨਹੀਂ, ਮੇਰੇ ਕੋਲ ਕੋਈ ਨਹੀਂ ਆਉਂਦਾ।
ਤੂੰ ਐਂ ਦੇਖ, ਚੱਲ ਆਪਣੇ ਤਾਂ ਹੈ, ਜਿਹਦੇ ਨਹੀਂ ਹੁੰਦਾ ਉਹ ਵੀ ਸੋਚ ਸਬਰ ਕਰਦੀਆਂ ਵਿਚਾਰੀਆਂ।
ਐਂ ਤਾਂ ਕਿਉਂ ਕਹਿੰਦੇ ਹੋ ਤੁਸੀਂ? ਹਾਂ ਇਹ ਤਾਂ ਹੈਗਾ ਵੀ ਚੱਲ ਜਿਉਂਦਾ ਵਸਦੇ ਰਹਿਣ ਤੇ ਜਿਉਂਦੇ ਵਸਦੇ ਰਹਿਣ ਭਰਾ ਹਨਾ, ਕੋਈ ਉਹਨਾਂ ਦੀ ਦੁੱਖ ਨਾ ਹੋਵੇ ਆਪਾਂ ਨੂੰ।
ਉਹ ਵੀ ਹੂੰ ਉਹ ਵੀ ਸਬਰ ਕਰਦੀਆਂ। ਫਿਰ ਐਵੇਂ ਕਿਉਂ ਟੈਨਸ਼ਨ ਲਈ ਹੈ? ਹਾਂ, ਬਸ ਮੈਂ ਤਾਂ ਤੈਨੂੰ ਇਹੀ ਕਹਿਣਾ ਵੀ ਆਪਦਾ ਘਰੇ ਜਮਾ ਖੁਸ਼ੀ ਵਸਣ।
ਹਾਂ। ਮਾਸੀ ਤਾਂ ਮੈਨੂੰ ਹੋਰ ਹੀ ਫਿਕਰਾਂ ਜਿਹੀਆਂ ਚ ਪਾ ਗਈ। ਫੋਨ ਲਾਉਣੀ ਆ ਪਿੰਡ, ਪੁੱਛਦੀ ਆ ਕੀ ਇਹ ਬੀਬੀ ਨਾਲ ਗੱਲ ਕਰਾਈ ਦੇਣ।
ਹੈਲੋ। ਹੈਲੋ। ਹਾਂ ਭਾਬੀ, ਸਤਿ ਸ਼੍ਰੀ ਅਕਾਲ। ਹਾਂ, ਠੀਕ ਹੋ ਜੀ? ਹਾਂ, ਮੈਂ ਠੀਕ ਆ ਭਾਬੀ। ਹਾਂ, ਪੰਮੀ ਬੋਲਦੀ ਆ ਭਾਬੀ, ਪਰਮਜੀਤ ਬੋਲਦੀ ਆ। ਹਾਂ, ਹੋਰ ਸਾਰੇ ਠੀਕ ਆ ਭਾਈ ਹੋਰੀ? ਹਾਂਜੀ, ਵਧੀਆ ਠੀਕ ਆ। ਤੇ ਹਾਂ, ਮੰਮੀ ਕਿੱਥੇ ਆ, ਗੱਲ ਕਰਾਉਂਗੇ? ਅੱਛਾ, ਗਏ ਹੋਏ ਆ ਕਿਤੇ। ਅੱਛਾ, ਹੋਰ ਠੀਕ ਹੈ ਭਾਬੀ ਹੈਂ? ਮੈਂ ਤਾਂ ਉਹੀ ਲਾ ਲਿਆ ਸੀ ਭਾਬੀ। ਹਾਂ, ਕੋਈ ਨਾ, ਥੋੜ੍ਹੀ ਜਿਹੀ ਗੱਲ ਕਰ ਲਓ ਮੇਰੇ ਨਾਲ, ਗੱਲ ਸੀ, ਕੰਮ ਸੀਗਾ ਥੋੜ੍ਹਾ ਜਿਹਾ। ਤੁਸੀਂ ਮੰਮੀ ਨਾਲ ਗੱਲ ਕਰਾ ਦਿਓ, ਕਦੋਂ ਜਦੋਂ ਵੀ ਆਊਗੀ ਗੱਲ ਕਰਵਾ ਦਿਓ। ਅੱਛਾ, ਤੇ ਮਾਮੇ ਕਾ ਆਇਆ ਸੀ ਕੋਈ? ਕੌਣ ਆਇਆ ਸੀ? ਅੱਛਾ, ਮਾਮਾ ਆਇਆ ਸੀ। ਅੱਛਾ, ਸਮਾਨ ਫੜਾ ਗਏ ਮੰਮੀ ਦਾ? ਅੱਛਾ। ਅੱਛਾ। ਹਾਂ, ਮੰਮੀ ਨਾਲ ਗੱਲ ਕਰ। ਹਾਂ, ਬਸ ਉਹੀ ਬਸ ਹੁੰਦਾ ਜਿਹੜਾ ਮਾਵਾਂ ਧੀਆਂ ਦਾ ਦੁੱਖ ਸੁੱਖ ਹੈ ਨਾ। ਤੁਹਾਡੇ ਨਾਲ ਕਰ ਲੈਂਦੀ ਆ ਤੁਸੀਂ ਨਾ, ਮੈਂ ਕਦੋਂ ਕਹਿੰਦੀ ਹਾਂ ਤੁਹਾਡੇ ਨਾਲ ਕਰਨੀ ਨੀ ਗੀ। ਤੁਸੀਂ ਤਾਂ ਮੈਨੂੰ ਨਹੀਂ ਫੋਨ ਲਾਉਂਦੇ, ਚੱਲ ਮੈਂ ਕਿਹਾ ਮੈਂ ਲਾ ਲੈਂਦੀ ਹੈਗੀ। ਹਾਂ ਹਾਂ ਹਾਂਜੀ। ਐਂ ਹੀ ਕਹਿੰਦੀ ਸੀ ਭਾਬੀ ਮੈਂ ਤਾਂ। ਮੈਂ ਕਿਹਾ ਤੁਸੀਂ ਕਦੇ ਮੇਰੇ ਕੋਲੇ ਵੀ ਗੇੜਾ ਮਾਰ ਜਾਓ ਭੁੱਲੇ ਚੁੱਕੇ। ਸਾਰੇ ਆਸ ਗੁਆਂਢ 'ਚ ਸੰਧਾਰੇ ਆ ਗਏ। ਤੁਸੀਂ ਦੇਖੋ, ਮੰਮੀ ਦਾ ਸੰਧਾਰਾ ਵੀ ਆ ਗਿਆ ਇੱਥੇ ਆਪਣੀ ਦਾ, ਇੱਧਰ ਸਾਡੀ ਮਾਸੀਆਂ ਚਾਚੀਆਂ ਦੇ ਵੀ ਆ ਗਏ, ਜਿਹੜੀਆਂ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਵਿਆਹੀਆਂ ਨੂੰ, ਹਨਾ। ਤੁਸੀਂ ਵੀ ਕਦੇ ਮੇਰੇ ਕੋਲੇ ਭੁੱਲੇ ਚੁੱਕੇ ਗੇੜਾ ਮਾਰ ਜਾਓ। ਤੁਸੀਂ ਕਦੇ ਨਹੀਂ ਆਉਂਦੇ ਮੇਰੇ ਕੋਲੇ, ਕੀ ਇਹੋ ਜਿਹਾ ਮੇਰੇ ਨਾਲ ਤੁਹਾਡੀ ਦੁਸ਼ਮਣੀ ਹੈ ਕੋਈ? ਨਹੀਂ ਭਾਬੀ, ਮੈਂ ਨਹੀਂ ਨਹੀਂ, ਮੈਂ ਤੁਹਾਡੇ ਕੋਈ ਬਿਸਕੁਟਾਂ ਦੀ ਗੱਲ ਨਹੀਂ ਕਰਦੀ, ਖਰਚੇ ਦੀ ਨਹੀਂ ਕਹਿੰਦੀ ਮੈਂ ਤੁਹਾਨੂੰ ਵੀ। ਤੁਸੀਂ ਖਾਲੀ ਆ ਜਾਓ, ਮੈਂ ਕਿਹੜਾ ਇਹ ਦੱਸਣਾ ਕਿਸੇ ਨੂੰ ਵੀ ਕੁਛ ਲੈ ਕੇ ਨਹੀਂ ਆਏ। ਕੋਈ ਨਾ, ਫਿਰ ਕਹਿ ਦੇ ਮੰਮੀ ਨਾਲ ਕਰਾ ਦਿਓ ਗੱਲ, ਕੋਈ ਨਾ। ਹੂੰ। ਮਰਜ਼ੀ ਹੈ ਭਾਬੀ ਤੁਹਾਡੀ। ਹੈਲੋ। ਹੈਲੋ। ਫੋਨ ਹੀ ਕੱਟ ਗਈ। ਨਾ ਗੱਲ ਕਰਾਈ ਹੈ, ਕੋਲ ਹੀ ਹੋਊਗੀ ਮੰਮੀ, ਮੰਮੀ ਨੇ ਕਿੱਥੇ ਜਾਣਾ ਗਾ, ਜਾਣ ਕੇ ਨਹੀਂ ਕਰਾਈ। ਓਕੇ, ਸਾਥੋਂ ਨਹੀਂ ਸੰਧਾਰੇ ਦਿੱਤੇ ਜਾਂਦੇ, ਅਸੀਂ ਤੇਰੇ ਸਰਾ ਸੰਧਾਰਿਆਂ ਜੋਗਰੇ ਆ, ਸਾਨੂੰ ਕੋਈ ਕੰਮ ਨਹੀਂ, ਸੌ ਸੁਣਾਈਆਂ। ਮਨ ਸਮਝਾਉਣਾ ਪਊਗਾ, ਜਿੱਥੇ ਇੰਨੇ ਸਾਲਾਂ ਦਾ ਨਹੀਂ ਕੋਈ ਆਇਆ, ਹੁਣ ਕਿਹਨੇ ਆਉਣਾ ਮੇਰੇ ਕੋਲੇ। ਮਨਜੀਤ ਨੂੰ ਕਹਿਣੀ ਆ ਵੀ ਬਹਿਣੀ ਵਾਲ ਤੋਂ ਮੈਂ ਤਾਂ ਬਿਸਕੁਟ ਕਢਾ ਲਿਆ, ਨਾਲੇ ਮਠਿਆਈ ਲੈ ਆਊਗਾ, ਇੱਥੇ ਆਸ ਗੁਆਂਢ 'ਚ ਦੇ ਦਾਂਗੇ। ਸਾਰੇ ਕਹਿ ਦਿੰਦੀਆਂ ਨੇ, ਤਾਨੇ ਮਾਰਦੀਆਂ ਨੇ, ਤੇਰਾ ਸੰਧਾਰਾ ਨਹੀਂ ਆਉਂਦਾ। ਵੀ ਅੰਦਰੋਂ ਅੰਦਰੀ ਤਾਂ ਹੁੰਦਾ ਹੀ ਆ ਵੀ ਕੋਈ ਆਉਂਦਾ ਨਹੀਂ, ਹਨਾ। ਮੇਰੀ ਵੀ ਚਲੋ ਪਹਿਲਾਂ ਵੀ ਮੈਂ ਘਰੋਂ ਲਿਆ ਕੇ ਦਿੰਦੀ ਆ ਸਾਰੇ ਸਰੀਕੇ 'ਚ, ਘਰੋਂ ਹੁਣ ਮੰਗਾ ਲੂੰਗੀ, ਪਤਾ ਹੀ ਹੈ ਕੋਈ ਨਹੀਂ ਆਉਂਦਾ।
ਹਾਏ ਹਾਏ।
ਪਰਮੀਤ ਪਹਿਲਾਂ ਟੈਨਸ਼ਨ ਜੀ ਲਈ ਬੈਠੀ, ਪਹਿਲਾਂ ਵੀ ਮੈਂ ਆ ਕੇ ਗਿਆ ਸੀਗਾ, ਰੇਹ ਚੱਕਣ ਆਇਆ ਸੀਗਾ, ਇੱਧਰ ਵੀ ਹੈ ਨਹੀਂ ਗੀ। ਉਹ ਮਾਸੀ ਫੜਾ ਕੇ ਸਮਾਨ ਜਾਂ ਸੰਧਾਰੇ ਦਾ ਤੇ ਉਹਦੀ ਟੈਨਸ਼ਨ ਲੈ ਗਈ, ਉਹ ਗੱਲਾਂ ਹੀ ਕਰਦੀ ਮੇਰੇ ਨਾਲ। ਪਰਮੀਤ
ਹਾਂਜੀ।
ਮੈਂ ਕਿ ਮੈਂ ਹਜੇ ਵੀ ਟੈਨਸ਼ਨ ਲਈ ਨਹੀਂ ਤੇਰੇ ਦਿਮਾਗ ਤੋਂ ਹਨਾ? ਮੈਂ ਤੈਨੂੰ ਸਮਝਾ ਕੇ ਗਿਆ ਸੀਗਾ।
ਨਾ, ਟੈਨਸ਼ਨ ਤਾਂ ਕਾਹਦੀ ਹੈਗੀ, ਬਸ ਮੈਂ ਬੈਠੀ ਬੈਠੀ ਨੇ ਫੋਨ ਲਾ ਲਿਆ ਪਿੰਡ।
ਹੂੰ
ਮੈਂ ਭਾਬੀ ਨੂੰ ਕਿਹਾ ਵੀ ਮੰਮੀ ਨਾਲ ਗੱਲ ਕਰਾ ਦੇ, ਤੇ ਮੈਨੂੰ ਬਾਹਲਾ ਕੁਛ ਬੋਲੀ।
ਹੂੰ
ਮੈਨੂੰ ਕਹਿੰਦੀ ਮੈਨੂੰ ਤੇਰੀ ਮੰਮੀ ਦਾ ਨਹੀਂ ਪਤਾ ਕਿੱਧਰ ਗਈ ਹੈ, ਕਿੱਥੇ ਆ, ਕਿਸੇ ਦੇ ਘਰੇ ਗਈ ਹੋਈ ਆ। ਮੈਂ ਕਿਹਾ ਜਦੋਂ ਆ ਗਈ ਗੱਲ ਕਰਾ ਦਿਓ। ਮੈਂ ਇੱਥੋਂ ਨਹੀਂ ਕਹਿੰਦੀ ਕਰਾਈ ਦੀ, ਮੈਂ ਵਿਹਲੀ ਨਹੀਂ ਹੈਗੀ ਐ ਗੱਲ ਕਰਾਉਣ ਨੂੰ। ਮੈਂ ਕਿਹਾ ਤੁਸੀਂ ਕਹਿੰਦੇ ਮੇਰੇ ਕੋਲੇ ਭੁੱਲੇ ਚੁੱਕੇ ਗੇੜਾ ਮਾਰ ਜੋ, ਕਦੇ ਨਹੀਂ ਆਏ।
ਹੂੰ
ਕਹਿੰਦੀ ਅਸੀਂ ਵਿਹਲੇ ਆ ਤੇਰੇ ਬਿਸਕੁਟਾਂ ਨੂੰ, ਸਾਥੋਂ ਨਹੀਂ ਤੇਰਾ ਸਿਆਪਾ ਹੁੰਦਾ।
ਹੂੰ ਹੂੰ ਹੂੰ
ਤੇ ਵੀ ਮੇਰੇ ਨਾ ਉਦੋਂ ਵੀ ਵੱਧ ਜਾਨ ਔਖੀ ਹੋ ਗਈ, ਮੈਂ ਫੋਨ ਕਿਉਂ ਲਾਇਆ। ਹੁਣ ਮੈਂ ਸੋਚਦੀ ਹਾਂ ਬੈਠੀ ਬੈਠੀ ਨੇ ਉਹੀ ਲਾ ਲਿਆ। ਮੈਨੂੰ ਐ ਹੋ ਗਿਆ ਵੀ ਸਾਰਿਆਂ ਦੇ ਸੰਧਾਰੇ ਆ ਗਏ ਹਨਾ, ਵੀ ਮੇਰਾ ਵੀ ਮੈਨੂੰ ਵੀ ਉਡੀਕ ਹੈਗੀ ਵੀ ਮੇਰਾ ਕੋਈ ਨਹੀਂ ਆਉਂਦਾ ਮੇਰੇ ਕੋਲ।
ਕਮਲੀ ਤੂੰ, ਮੈਂ ਤੈਨੂੰ ਕਹਿ ਕੇ ਤਾਂ ਗਿਆ ਸੀਗਾ ਮੈਨੂੰ ਫੜਾ ਕਿੰਨਾ ਕਢਾ ਕੇ ਲਿਆਉਣਾ, ਪਵੈਣੀਆਂ ਤੋਂ ਕਢਾ ਕੇ ਲਿਆਉਣਾ, ਮੈਂ ਨਾਲ ਉੱਥੋਂ ਮਠਿਆਈ ਲਿਆਉਂ, ਜਿਹਦੇ ਤੂੰ ਦੇਣੇ ਆ ਦੇ ਆਈ। ਐਵੇਂ ਟੈਨਸ਼ਨ ਲਈ ਬੈਠੀ ਆ, ਫੋਨ ਹੀ ਲਾਉਣਾ ਸੀ ਤੂੰ ਉਹਨਾਂ ਨੂੰ ਹੈਂ।
ਮੈਂ ਹਰ ਵਾਰੀ ਘਰੋਂ ਕਢਾ ਕੇ ਦਿੰਨੀ ਆ ਸਾਰੇ ਭੈਣ ਭਾਈਆਂ ਨੂੰ।
ਕੋਈ ਗੱਲ ਨਹੀਂ, ਨਹੀਂ ਆਉਂਦੇ ਨਾ ਆਉਂਦੇ, ਤੇਰੇ ਘਰੇ ਕੀ ਨਹੀਂ ਮੈਨੂੰ ਇਹ ਦੱਸ, ਤੂੰ ਐਵੇਂ ਟੈਨਸ਼ਨ ਲਈ ਬੈਠੀ ਆ।
ਮੈਂ ਜਦੋਂ ਲੈ ਕੇ ਚੀਜ਼ ਖਾ ਲੈਂਦੀ ਹਾਂ, ਅਗਲਾ ਕਹਿੰਦਾ।
ਮੈਂ ਕਢਾ ਕੇ ਲੈ ਕੇ ਦਿੰਦਾ ਗਾ, ਐਵੇਂ ਤੂੰ ਤੜਕੇ ਦੀ ਘਬਰਾਹਟ ਕਰੀ ਜਾਂਦੀ ਹੈਗੀ। ਪਹਿਲਾਂ ਤਾਂ ਮੈਂ ਰੇਹ ਚੱਕਣ ਆਇਆ ਉਦੋਂ ਦੀ ਉਦੋਂ ਤੂੰ ਟੈਨਸ਼ਨ ਲਈ ਬੈਠੀ ਸੀਗੀ ਵੀ ਉਹ ਲੈ ਮਾਸੀ ਆ ਗਈ, ਮੈਨੂੰ ਸੰਧਾਰਾ ਫੜਾ ਗਈ, ਉਹ ਆਏ ਨਹੀਂ ਗੇ। ਇੰਨਾ ਟੈਨਸ਼ਨ ਨਹੀਂ ਲੈਣੀ ਚਾਹੀਦੀ।
ਮੈਨੂੰ ਵੀ ਐ ਹੋਵੇ ਮੇਰੇ ਭੈਣ ਭਰਾ ਆਏ ਆ ਮੇਰੇ ਕੋਲੇ,
ਚੱਲ ਨਹੀਂ ਆਉਂਦੇ ਨਾ ਆਉਣ ਫਿਰ,
ਮੇਰਾ ਵੀ ਢਿੱਡ ਪੁੱਛਿਆ ਲੋਹੜੀ ਦਾ।
ਤੂੰ ਤਾਂ ਉਹੀ ਗੱਲਾਂ ਬੁੜੀਆਂ ਵਾਲੀਆਂ, ਤੂੰ ਟੈਨਸ਼ਨ ਕਿਉਂ ਲੈਣੀ ਐ ਇੰਨੀ? ਤੈਨੂੰ ਇੱਕ ਵਾਰੀ ਕਹਤਾ ਚੀਜ਼ਾਂ ਫੜ ਮੈਨੂੰ ਫੜਾ, ਮੈਂ ਲਿਆ ਕੇ ਦਿੰਦਾ ਕਢਾ ਕੇ ਤੈਨੂੰ, ਜੋ ਤੇਰੇ ਨਾਲ ਮੈਂ ਹੈਗਾ ਗਾ।
ਹਾਂ, ਤੁਸੀਂ ਕਢਾ ਲਿਆਇਓ, ਦੇ ਦਾਂਗੇ ਜਿਹਦੇ ਭੈਣ ਭਾਈ ਦੇ ਦੇਣੇ।
ਤੂੰ ਆ ਮਾਸੀ ਕੇ ਨੂੰ ਸਾਰੇ ਘਰਾਂ ਨੂੰ ਫੜਾਇਆ ਇੱਧਰ।
ਅਗਲਾ ਐ ਕਹਿ ਦਿੰਦਾ ਵੀ ਆਪ ਤਾਂ ਲੈ ਕੇ ਖਾ ਲੈਂਦੇ ਆ। ਮੈਂ ਪਿਛਲੀ ਵਾਰ ਵੀ ਕਈ ਸਾਲ ਹੋ ਗਏ, ਮੈਂ ਤਾਂ ਘਰੋਂ ਹੀ ਕਰਕੇ ਦਿੰਨੀ ਆ ਅਗਲੇ ਨੂੰ ਨਾ।
ਚੱਲ ਕੋਈ ਗੱਲ ਨਹੀਂ,
ਚੱਲ ਜੇ ਤੁਸੀਂ ਵਿਹਲੇ ਹੋਏ ਕਢਾ ਲਿਆਇਓ ਚੰਗਾ।
ਅੱਜ ਹੀ ਕਢਾ ਲੈਣਾ ਮੈਂ, ਮੈਂ ਘੰਟੇ ਕੁ ਨੂੰ ਵਿਹਲੀ ਆ, ਐਵੇਂ ਨਾ ਟੈਨਸ਼ਨ ਲਿਆ ਕਰ ਇਹਨਾਂ ਦੀ।
ਹਾਂਜੀ। ਟੈਨਸ਼ਨ ਤਾਂ ਇੱਕ ਧੀ ਨੂੰ ਹੋ ਹੀ ਜਾਂਦੀ ਹੈ ਜੀ ਹਨਾ।
ਯਾਰ ਪਤਾ ਕੀ ਆ, ਚੱਲ ਤੂੰ ਮਾਸੀ ਆ ਗਈ, ਉਹਦਾ ਧੰਨਵਾਦ ਆਪਾਂ ਨੂੰ ਦੇ ਕੇ ਗਈ ਹਨਾ, ਜੇ ਆਪਾਂ ਉਹਦੇ ਕੁਛ ਲੱਗਦੀ ਤੈਨੂੰ ਦੇ ਕੇ ਗਈ ਨਾ।
ਨਾਲੇ ਹੁਣ ਮਾਮੇ ਕੀ ਆ, ਦੇਖੋ ਤੁਸੀਂ ਮੰਮੀ ਦਾ ਸੰਧਾਰਾ ਕਿਵੇਂ ਫੜ ਲੈਂਦੀ ਹੈ, ਵੀ ਹੁਣ ਮੇਰੀ ਸੱਸ ਦਾ ਸੰਧਾਰਾ ਆ ਗਿਆ, ਉਦੋਂ ਕਿਵੇਂ ਜਰਕਦੇ ਨੇ ਕਹਿ ਦਿੰਦੀ ਹੈ।
ਉਹ ਪਤਾ ਕੀ ਹੈ, ਜਿਹੜੇ ਨਾਨੇ ਵਰਗੇ ਆ ਨਾ, ਮਾਮੇ ਵਰਗੇ ਆ, ਪਹਿਲੇ ਜਿਹਦੇ ਉਹਨਾਂ ਦੇ ਨਾ ਪੁਰਾਣੇ
ਹਮ, ਹਮ, ਪਹਿਲੀਆਂ 'ਚ ਦੇ ਜਾਂਦੇ ਆ। ਘਰੇ ਘਾਟਾ ਵੀ ਕਾਹਦਾ ਉਹਨਾਂ ਦੇ, ਚਾਰ ਤਿੰਨ ਭ- ਭੈਣਾਂ ਨੇ ਮਾਸੀ ਹੋਰੀਆਂ, ਮੰਮੀ ਹੋਰੀਆਂ, ਦੇਖ ਲਓ ਤੁਸੀਂ ਪਹਿਲੀਆਂ 'ਚ ਸੰਧਾਰਾ ਲੈ ਕੇ ਜਾਂਦੇ ਆ, ਕਾਸੇ ਦਾ ਤੋੜਾ ਵੀ ਨਹੀਂ ਰਿਹਾ ਜੇ ਧੀਆਂ ਨੂੰ ਉਹ ਕਰਦੇ ਆ ਨਾ।
ਉਹਨਾਂ ਪਰ ਦੇਖੋ ਉਹਨਾਂ ਦੀਆਂ ਰੱਜੀਆਂ ਰੂਹਾਂ ਵਾਲੇ ਆ ਉਹ ਮਾਮੇ ਨਾਨੇ ਵਰਗੇ।
ਹਾਂ, ਤੇ ਹੁਣ ਇਹ ਜਵਾਕ ਬਗਾਨੇ ਬੱਸ ਪੈ ਗਏ, ਇਹ ਕੀ ਕਰਨ।
ਇਹ ਹੁਣ ਇਹ ਹੁਣ ਵਾਲੀਆਂ ਆ ਗਈਆਂ, ਹੁਣ ਵਾਲੀਆਂ ਕਿਹੜੇ ਸੰਧਾਰੇ ਜਾਂਦੀਆਂ ਹੈਗੀਆਂ।
ਤੇ ਫਿਰ ਆ ਉਹੀ ਗੱਲ ਹੈਗੀ, ਜਿੰਨਾ ਕੁ ਆਪਦੇ ਪੇਕਿਆਂ ਦਾ ਸਾਰੀਆਂ ਨੂੰ ਹੀ ਚਾਅ ਹੁੰਦਾ ਵੀ ਸਾਡੇ ਪੇਕੇ ਆਉਣ ਹਨਾ।
ਹਾਂ, ਇਹ ਤਾਂ ਇਹ ਤਾਂ ਫੜ ਕੇ ਖਾਣ ਵਾਲੀਆਂ ਅੰਦਰ, ਇਹ ਦੇਣ ਦੂਣ ਵਾਲਿਆਂ ਪੱਲੇ ਕੁਛ ਨਹੀਂਗਾ।
ਤੇ ਉਹ ਕੋਈ ਉਹ ਇੱਕ ਪੀਪਾ ਬਿਸਕੁਟਾਂ ਦਾ ਜੇ ਆਪਾਂ ਕਹਿ ਦਈਏ, ਉਹ 'ਚ ਬਹੁਤ ਕੁਛ ਲਪੇਟਿਆ ਹੁੰਦਾ, ਬਹੁਤ ਕੁਛ ਹੁੰਦਾ ਉਹਦੇ 'ਚ ਪੇਕਿਆਂ ਦਾ।
ਉਹ ਚਾਅ ਹੁੰਦੇ ਆ ਚਾਅ ਹੁੰਦੇ ਆ ਮਾਪੇ ਉਹਦੇ ਭੇਜੇ, ਉਹਦੇ ਬੜੀਆਂ ਰੀਝਾਂ ਨਾਲ ਭੇਜਦੇ ਆ ਵੀ ਮੇਰੀ ਧੀ ਕੋਲੇ ਜਾਂਦਾ ਹੈਗਾ।
ਹਾਂ, ਉਹ ਪੇਕਿਆਂ ਦਾ ਇਹ ਬਾਹਲੀਆਂ ਰੀਝਾਂ ਹੁੰਦੀਆਂ ਨੇ ਉਹ 'ਚ। ਘਰੋਂ ਕ ਕੁਛ ਕਰੀ ਜਾਈਏ, ਉਹ ਮੋਹ ਪਿਆਰ ਨਹੀਂ ਹੁੰਦਾ ਜਿਹੜਾ ਭੈਣ ਭਾਈ ਦੇ ਕੇ ਜਾਊਗਾ ਨਾ, ਉਹ ਵੱਖਰਾ ਹੀ ਹੁੰਦਾ ਗਾ। ਪੇਕਿਆਂ ਦੀ ਚੀਜ਼ ਤਾਂ ਜੇ ਬਾਹਲੀ ਵੱਖਰੀ ਹੁੰਦੀ ਹੈਗੀ, ਚਾਹੇ ਦੋ ਰੁਪਈਆਂ ਦੀ ਚੀਜ਼ ਹੋਵੇ, ਉਹ ਵੀ ਲੱਖਾਂ ਦੀ ਲੱਗਦੀ ਹੈ ਧੀ ਨੂੰ।
ਲੱਖਾਂ ਦੀ ਤਾਂ ਹੈਗੀ ਆ, ਜਦੋਂ ਮਾਂ ਪਿਓ ਨਾ ਅ- ਆਪਦੀ ਰੀ ਭੈਣ ਧੀ ਵਾਸਤੇ ਕੁਛ ਲੁਕੋ ਕੇ ਰੱਖਦਾ।
ਪਰ ਅੱਜ ਤਾਂ ਮੈਨੂੰ ਜਮੀ ਤੋੜ ਕੇ ਸਿੱਟਤਾ, ਅੱਜ ਤਾਂ ਮੈਨੂੰ ਜਵਾਬ ਹੀ ਦੇਤਾ।
ਉਹਨੂੰ ਤਾਂ ਪਤਾ ਹੀ ਨਹੀਂਗਾ ਕੀ ਬੋਲਣਾ ਕੀ ਨਹੀਂ। ਤੂੰ ਐਵੇਂ ਟੈਨਸ਼ਨ ਨਾ ਲੈ, ਮੈਂ ਕਢਾ ਲਿਆਉਂਗਾ। ਠੀਕ ਹੈ, ਤੂੰ ਦਵਾਈ ਦਵਾਈ ਲੈ ਕੇ ਨਾ ਘਬਰਾਹਟ 'ਚ ਪੈ ਜਾ।
ਕੋਈ ਨਾ, ਤੁਸੀਂ ਜਦੋਂ ਵਿਹਲੇ ਜੋ ਹੋਏ ਨਾ, ਕਢਾ ਲਿਆਇਓ, ਆਪਾਂ ਫੜਾ ਦਾਂਗੇ ਚਲੋ।
ਉਹ ਤੂੰ ਪੈ ਜਾ ਉੱਥੇ ਜਾ ਕੇ ਆਰਾਮਦਾਰੀ ਨਾਲ, ਐਵੇਂ ਨਾ ਟੈਨਸ਼ਨ ਲੈ।
ਕੋਈ ਨਾ, ਕੋਈ ਤੇ ਮੈਂ ਨਾ ਆ ਪਾ ਕੇ ਦੇਊਂਗੀ ਤੁਹਾਨੂੰ ਸਮਾਨ ਜਦੋਂ ਤੁਸੀਂ ਵਿਹਲੇ ਜਿਹੇ ਹੋਗੇ, ਤੇ ਫਿਰ ਉਦੋਂ ਬਾਅਦ ਤਾਂ ਕੀ ਕਢਾਵਾਂਗੇ। ਹੁਣ ਤਾਂ ਸਾਰਿਆਂ ਦਾ ਸਮਾਨ ਆਈ ਜਾਂਦਾ, ਫੜਾ ਆਵਾਂਗੇ ਹੱਥ ਨੂੰ ਤੜਕੇ ਸਾਰਿਆਂ ਨੂੰ।
ਕਢਾ ਲਿਆਵਾਂਗੇ। ਕੋਈ ਗੱਲ ਨੀ, ਸੌਣਾ ਚ ਜਿਹੜਾ ਹੈਗਾ ਆ ਦੋ, ਕੋਈ ਗੱਲ ਨਹੀਂ, ਐਵੇਂ ਨਾ ਮੈਂ ਫੜਾਇਆ ਆਊਂਗਾ।
ਬਿਸਕੁਟ ਪਾ ਦੇ, ਨਾਲੇ ਮਠਿਆਈ ਜੀ ਪਾਤੀ, ਭੇਜਦੀ ਆ ਉਹਨਾਂ ਨੂੰ। ਗੱਲ ਸੁਣਿਓ, ਕੀ ਕਰਦੇ ਹੋ?
ਕਿਵੇਂ ਸੀ?
ਆ ਉਧਰ ਮਾਸੀ ਕੇ ਜਾ ਕੇ ਆਇਓ ਮਾੜਾ ਜਿਹਾ। ਆ ਬਿਸਕੁਟ ਜੇ ਫੜਾਇਓ, ਨਾਲੇ ਮਠਿਆਈ ਜੀ ਇਹਦੇ ਚ ਫੜਾ ਕੇ ਆਓ।
ਮਾਸੀ ਕੀ ਫੜਾ ਕੇ ਫੜਾਇਆ ਹੁਣ। ਮੈਂ ਨਾਲੇ ਆਟਾ ਚੱਕ ਲਿਆਉਂਗਾ ਤੇ ਨਾਲੇ ਮਾਸੀ ਕੇ ਫੜਾਇਆ ਉਧਰ। ਮੈਨੂੰ ਦੋ ਟਾ- ਹੋਰ ਤੂੰ ਕੋਈ ਚੀਜ਼ ਤਾਂ ਨੀ ਲਿਆਉਣੀ ਇੱਥੇ ਪਿੰਡ ਚੋਂ?
ਨਾ ਬਸ ਕੁਛ ਨਹੀਂ ਲਿਆਉਣਾ, ਕੁਛ ਨਹੀਂ ਲਿਆਉਣਾ।
ਹੈਂ, ਕਿ ਵੀ ਲੋੜ ਆ ਤਾਂ ਦੱਸ ਤੂੰ।
ਨਾ ਕੁਛ ਨਹੀਂ ਲਿਆਉਣਾ, ਤੇ ਉਹ ਘਰੇ ਤੁਸੀਂ ਜ਼ਰੂਰ ਪਹਿਲਾਂ ਜਾਂਦੇ ਜਾਂਦੇ ਮਾਸੀ ਨੂੰ ਆਹ ਡੋਲੂ ਫੜਾ ਜਿਓ। ਕੋਈ ਨਾ, ਫੇਰ ਫੜਾ ਜੂਗੀ ਮਾਸੀ ਭਾਂਡਾ ਤਾਂ।
ਤੇ ਸਬਜ਼ੀ ਸੁਬਜ਼ੀ ਕੋਈ ਲਿਆਉਣੀ ਆ?
ਨਾ ਸਬਜ਼ੀ ਤਾਂ ਰਹਿਣ ਦੋ।
ਬੱਦਲ ਬਾਈ ਫੇਰ ਹੋ ਗਈ, ਮੈਨੂੰ ਤਾਂ ਮੀਂਹ ਪਊਗਾ।
ਆ ਗਏ ਤੁਸੀਂ?
ਹਾਂ, ਮੈਂ ਜਾ ਆਇਆ ਸੀਗਾ ਮਾਸੀ ਕੇ।
ਮਾਸੀ ਘਰੇ ਸੀਗੀ?
ਮਾਸੀ ਘਰੇ ਸੀਗੀ।
ਬੋਲੀ ਨੀ ਮਾਸੀ ਕੁਛ?
ਨਾ ਨਾ, ਮੈਂ ਫੜਾ ਕੇ ਮੁੜਿਆ, ਮੈਂ ਬੜਾ ਚਿਰ ਟਾਈਮ ਖੜਾ ਨਹੀਂ ਉਹਦੇ ਮਾਸੀ ਕੋਲੇ। ਤੇ
ਤੇ ਮੈਂ ਸੋਨੂੰ ਐਂ ਕਹਿਣਾ ਭੁੱਲ ਗਈ ਸੱਚ, ਤੁਸੀਂ ਐਂ ਤਾਂ ਨਹੀਂ ਕਿਹਾ ਵੀ ਅਸੀਂ ਘਰੋਂ ਕਢਾ ਕੇ ਦਿੱਤੇ ਆ ਬਿਸਕੁਟ?
ਨਾ, ਮੈਂ ਨਹੀਂ ਕਿਹਾ, ਕੁਛ ਨਹੀਂ ਕਿਹਾ। ਮੈਂ ਤਾਂ ਐਂ ਫੜਾ ਕੇ ਮਾਸੀ ਨੂੰ ਉਹਦੇ ਫੜਾਇਆ। ਐ ਇੰਨਾ ਪੁੱਛਦੀ ਸੀ ਮੈਨੂੰ ਕਿ ਕੀ ਆ, ਮੈਂ ਕਿਹਾ ਐਂ ਕਰਕੇ ਸੰਧਾਰਾ ਆਇਆ ਹੈਗਾ ਪਰਮੀ ਦੇ ਪੇਕਿਆਂ ਤੋਂ।
ਠੀਕ ਹੈ, ਠੀਕ ਹੈ।
ਤੇ ਹੱਸ ਪਈ, ਕਹਿੰਦੀ ਚੱਲ ਕੋਈ ਗੱਲ ਨਹੀਂ, ਕਿ ਮੈਂ ਆਉਣੀ ਹੈਗੀ।
ਅੱਛਾ। ਅੱਛਾ।
ਐਨੀ ਕਹਿ ਕੇ ਮੈਂ ਬਸ ਗਾਂ ਟੱਪ ਗਿਆ।
ਕੋਈ ਨਾ, ਆ ਜਾਊਗਾ ਡੋਲੂ ਤਾਂ, ਕੋਈ ਨਹੀਂ। ਤੇ ਬਸ ਮੈਨੂੰ ਐ ਸੀ, ਮੈਂ ਹੁਣ ਤੁਹਾਨੂੰ ਕਹਿਣਾ ਭੁੱਲ ਗਈ, ਕਿਤੇ ਤੁਸੀਂ ਕਹਿ ਦੋ ਵੀ ਘਰੋਂ ਕਢਾਏ ਆ ਮਾਸੀ, ਵਿੱਚ ਹੀ ਮਠਿਆਈ ਸੀ ਮੈਂ।
ਤੇ ਹੋਰ ਨਾ ਨਾ, ਇਹ ਪਾਗਲ ਥੋੜੀ ਆ, ਮੈਂ ਕਹਿ ਦੂੰਗਾ, ਲੈ, ਇਹ ਆਪਾਂ ਦੱਸ ਦਾਂਗੇ।
ਹਾਂ, ਤੇ ਆਟੇ ਵਾਲੇ ਕੀ ਕਹਿੰਦੇ ਪੀਤਾ?
ਹੈਂ, ਆਟਾ ਤਾਂ ਕਹਿੰਦੇ ਕੱਲ ਨੂੰ ਕੱਢ ਕੇ ਦਵਾਂਗੇ, ਚੱਕੀ ਚੁੱਕੀ ਖਰਾਬ ਹੋ ਗਈ ਉਹਨਾਂ ਦੀ।
ਚੱਲ ਕੋਈ ਨਾ, ਤਾਂ ਆਟਾ ਪਿਆ ਤਿੰਨ ਚਾਰ ਦਿਨਾਂ ਦਾ ਹਜੇ ਆਪਣੇ।
ਹੂੰ।
ਕੋਈ ਨਾ, ਮੈਂ ਤਾਂ ਫਿਰ ਪਹਿਲਾਂ ਹੀ ਉਹ ਕਰਤਾ ਨਹੀਂ, ਪਹਿਲਾਂ ਹੀ ਚ ਕਰਤਾ ਸੀਗਾ ਪੀਣਾ, ਮੈਂ ਕਿਹਾ ਚੱਲ ਫਿਰ ਮੌਕੇ ਤੇ ਔਖਾ ਹੋ
ਵਧੀਆ ਪਹਿਲੀ ਬਣਾ ਕੇ ਕਰਕੇ ਨਾ ਰੱਖਦਾ ਕੋਈ ਪੀਣਾ। ਉਹ ਅਸ- ਅਸਲ ਨਾਲ ਇਹਦੀ ਧੋਤੀ ਨਹੀਂ ਗਈ ਕਣਕ।
ਹੋਰ। ਹਾਂ, ਇਹਦੀ ਧੋਤੀ ਨਹੀਂ ਗਈ ਹੈਗੀ, ਫਿਰ ਆ ਮੀਂਹ ਜੇ ਪੈਂਦੇ ਕਣੀਆਂ ਜਿਹੀਆਂ ਕਰਕੇ।
ਗਾਹਾਂ ਧੋ ਕੇ ਰੱਖਿਆ ਕਰੋ। ਮੀਂਹ ਦਾ ਫਿਰ ਇਹਦਾ ਬਸ ਉਹ ਤਾਂ ਹੋਣੀ ਨਹੀਂ ਸੀਗੀ, ਫਿਰ ਧੁੱਪ ਵੀ ਨਿਕਲਦੀ, ਧੁੱਪ ਤਾਂ ਬਣਾ ਸੁੱਕਦੀ ਨਹੀਂ ਗੀ।
ਹੂੰ। ਸੁੱਕਦੀ ਨਹੀਂ ਸੀ, ਤਾਂ ਹੀ ਨਹੀਂ ਕੀਤਾ ਪੀਣਾ ਐਤਕੀ ਤਾਂ, ਤਾਂ ਹੀ ਥੋੜੀ ਕਰਾਈ ਆ ਫਿਰ।
ਹੋਰ ਬਾਕੀ ਤੂੰ ਨਾ ਘਬਰਾਹਟ ਜੀ ਛੱਡ ਹੁਣ ਤੂੰ, ਐਵੇਂ ਟੈਨਸ਼ਨ ਨਾ ਲਿਆ ਕਰ।
ਨਾ ਕੋਈ ਨਾ ਜੀ, ਮੈਨੂੰ ਤਾਂ ਕੀ ਪਤਾ। ਕੋਈ ਗੱਲ ਨਹੀਂ।
ਹੈਂ, ਹੋਰ
ਕੋਈ ਨਾ। ਮਾਸੀ ਨੂੰ ਕਹਿ ਦਿੰਦੇ ਮਾਰੇ ਗੇੜਾ ਅੱਜ।
ਆਪ ਹੀ ਉਹ ਹੱਸ ਪਈ, ਉਹ ਤਾਂ ਖੁਸ਼ ਹੋ ਗਈ ਪੂਰੀ, ਕਹਿੰਦੀ ਅਹ, ਹਾਂ, ਮੈਂ ਕਹਿੰਦੀ ਮੈਂ ਆਉਂਗੀ।
ਅੱਛਾ, ਕਹਿੰਦੀ ਵੀ ਮੈਂ ਫੜਾਉਂਗੀ ਡੋਲੂ।
ਹੁਣ ਵਿਚਾਰੀ ਕੰਮ ਕੁੰਮ ਕਰਕੇ ਆਊਗੀ।
ਹੂੰ।
ਹੈਂ, ਤੇ
ਹਾਂ।
ਮੈਂ ਕਿਹਾ ਫੜਾਈ ਆਵਾਂ ਵਿਚਾਰੀ ਨੂੰ ਡੋਲੂ, ਘਰੇ ਲੋੜ ਰਹਿੰਦੀ ਆ ਭਾਂਡੇ ਦੀ ਸਾਰਾ ਦਿਨ, ਮਾੜੇ ਮਾੜੇ ਨਾਲ ਉਹ ਹੋ ਜਾਂਦਾ। ਘਰੇ ਆ ਪਰਮਜੀਤ?
ਹਾਂ, ਆ ਜਾਓ ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ, ਹੋਰ ਠੀਕ ਆ? ਵਧੀਆ।
ਹਾਂ, ਠੀਕ ਆ ਮਾਸੀ।
ਮੈਂ ਕਿਹਾ ਫੜਾਈ ਆਵਾਂ ਡੋਲੂ ਭੱਜ ਕੇ, ਸੌ ਲੋੜ ਪੈਂਦੀ ਆ ਪੁੱਤ।
ਤੇ ਹੋਰ ਠੀਕ ਹੋ ਹੈ ਮਾਸੀ?
ਹਾਂ ਪੁੱਤ, ਸਾਰੇ ਵਧੀਆ।
ਆ ਜਾਓ, ਡੋਲੂ ਲੈ ਕੇ ਆਏ ਹੋ ਹੈ?
ਹਾਂ, ਹੋਰ ਪੁੱਤ ਖੇਤ ਬੰਨੇ ਫਿਰ ਜਾਂਦਾ, ਤੈਨੂੰ ਪਤਾ ਦਾਲ ਪਾਣੀ ਮੈਂ ਕਿਹਾ ਲੋੜ ਪੈਂਦੀ ਰਹਿੰਦੀ ਆ।
ਹੋਰ ਚੱਲ ਐਂ ਤਾਂ ਕੋਈ ਨਹੀਂ ਸੀ ਮਾਸੀ।
ਮੈਂ ਭੱਜ ਕੇ ਫੜਾਈ ਆਵਾਂ ਮੈਂ ਕਿਹਾ ਹੁਣ।
ਆ ਜਾਓ, ਬਹਿ ਜਾਓ ਮਾਸੀ।
ਹਾਂ, ਬੈਠੀ ਬੇਟੇ ਲੱਭ ਤਾਂ।
ਲੈ ਰੱਖ ਦੋ। ਆ ਜਾਓ, ਬਹਿ ਜਾਓ ਮਾਸੀ।
ਹੋਰ ਤਾਂ ਠੀਕ ਆ, ਵਧੀਆ।
ਹਾਂ, ਠੀਕ ਹੈ ਮਾਸੀ ਜੀ, ਵਧੀਆ ਸਾਰੇ। ਕੀ ਬਣਾਇਆ ਏ?
ਤੇ ਕਦੋਂ ਆਏ ਸੀ? ਕੁਛ ਨੀ ਪੁੱਤ, ਕੰਮ ਧੰਦਾ ਜਿਹਾ ਕਰਕੇ ਆਈ ਸੀ ਬਸ। ਮੈਂ ਕਿਹਾ ਭੱਜ ਕੇ ਮੈਂ ਡੋਲੂ ਫੜਾਇਆ।
ਅੱਛਾ, ਚਲੋ ਵਧੀਆ।
ਹਾਂ, ਤੇ ਆ ਗਏ ਪੁੱਤ ਫਿਰ ਹੈਂ?
ਹਾਂ, ਰਾਤ ਆ ਗਈ ਸੀਗੀ ਮਾਸੀ ਜੀ, ਸਵੇਰੇ ਗਏ ਆ, ਰਾਤ ਲਾ ਕੇ ਗਏ ਆ।
ਅੱਛਾ ਅੱਛਾ,
ਹਾਂ, ਜਦੋਂ ਵੀ ਆਉਂਦੇ ਆ ਉਹ ਰਾਤ ਲਾ ਕੇ ਜਾਂਦੇ ਆ ਮੇਰੇ ਕੋਲੇ। ਆਏ ਕਿਤੇ।
ਚੱਲ ਫਿਰ ਪਹਿਲਾਂ ਜੀਰੀ ਦਾ ਹੋ ਗਿਆ ਨਾ ਪੁੱਤ, ਕੰਮ ਧੰਦੇ ਦਾ ਹੋ ਜਾਂਦਾ।
ਹਾਂ, ਨਹੀਂ, ਸਾਰਿਆਂ ਤੋਂ ਪਹਿਲਾਂ ਹੀ ਆ ਜਾਂਦੇ ਨੇ ਮਾਸੀ।
ਹਾਂ, ਮੈਂ ਤਾਂ ਇੰਨਾ ਪਛਤਾਈ, ਮੈਂ ਆਖਿਆ ਹੀ ਇੱਕ ਦਿਨ ਲੇਟ ਵਗ ਜਾਂਦੀ ਮੈਂ ਤਾਂ ਫੜਾਉਣ।
ਤੇ ਬਸ। ਅੱਛਾ, ਨਹੀਂ ਫੇਰ ਕੀ ਹੋ ਗਿਆ?
ਹੋਰ ਮੈਂ ਕਿਹਾ ਫਿਰ ਉਹਨੂੰ ਆਏਂ ਜੇ ਹੋ ਜੂ, ਪਤਾ ਨੀ ਮਾਸੀ ਜਾਣ ਕੇ ਫੜਾਉਣ ਆਈ ਆ ਮੈਨੂੰ।
ਨਾ ਨਾ ਮਾਸੀ ਜੀ। ਹਾਂ।
ਹਾਂ, ਗੇਤ ਬਸੇਤ ਤਾਂ ਪੁੱਤ ਹੋ ਹੀ ਜਾਂਦੀ ਹੈ ਦੇਖ।
ਹਾਂਜੀ, ਨਾ ਬਸ ਮਾਸੀ ਆ ਹੀ ਜਾਂਦੇ ਹੁੰਦੇ ਆ ਜੀ, ਬਸ ਉਹ ਤਾਂ ਚੜ੍ਹਦੇ ਸਾਉਣ ਹੀ ਆ ਜਾਂਦੇ ਹੁੰਦੇ ਹੈਗੇ।
ਹਾਂ ਹਾਂ, ਮੈਨੂੰ ਆਪ ਨੂੰ ਲੱਗਿਆ ਪੁੱਤ, ਮਹਾਂ ਆਖੂਗੀ।
ਸੋਨੂੰ ਹੀ ਲੱਗਿਆ। ਨਹੀਂ ਨਹੀਂ, ਮੈਨੂੰ ਤਾਂ ਕੋਈ ਨਹੀਂ, ਮੈਨੂੰ ਤਾਂ ਸਗੋਂ ਦੀ ਚਾਅ ਚੜ ਗਿਆ ਵੀ ਮਾਸੀ ਦੇ ਪੇਕੇ ਵੀ ਵਧੀਆ ਹਜੇ ਤੱਕ ਫੜਾਉਂਦੇ ਆ ਸੰਧਾਰਾ ਮਾਸੀ ਦਾ, ਹਨਾ।
ਹਾਂ ਹਾਂ ਹਾਂ, ਮੈਨੂੰ ਐਂ ਜੇ ਲੱਗਿਆ ਪੁੱਤ, ਆਪ ਨੂੰ ਲੱਗਿਆ ਮੈਨੂੰ।
ਹਾਂ, ਸੋਨੂੰ ਹੀ ਲੱਗਿਆ ਮਾਸੀ।
ਹਾਂ, ਹੋਰ ਵਧੀਆ ਹੈ ਸਾਰੇ?
ਹਾਂ, ਠੀਕ ਹੈ ਮਾਸੀ ਜੀ।
ਪਰਮਜੀਤ ਆਈਂ ਜੇ ਬੈਠੀ ਆ ਪੁੱਤ, ਤੂੰ ਮੂੰਹ ਜਾ ਕਰ।
ਨਹੀਂ, ਉਹੀ ਲੱਗਦਾ ਮਾਸੀ ਜੀ ਸੋਨੂੰ। ਨਾ ਨਾ, ਐਵੇਂ ਲੱਗਿਆ ਸੋਨੂੰ।
ਮੈਨੂੰ ਤਾਂ ਐਂ ਜੇ ਲੱਗਿਆ ਪੁੱਤ ਜਿਵੇਂ
ਨਾ ਜੀ, ਐਵੇਂ ਲੱਗਿਆ, ਕੋਈ ਇਹੋ ਜਿਹੀ ਗੱਲ ਹੀ ਨਹੀਂ ਮਾਸੀ ਜੀ।
ਹਾਂ,
ਵਧੀਆ ਮੌ ਸੌਖੇ ਆ, ਆਪਦੇ ਘਰੇ ਮੌਜ ਕਰਦੇ ਆ। ਪੇਕਿਆਂ ਕੋਨੀਆਂ ਬਥੇਰੀ ਸੌਖੀ ਆ, ਇਧਰੋਂ ਬਥੇਰੀ ਸੌਖੀ ਆ। ਨਹੀਂ, ਸਾਨੂੰ ਹੀ ਲੱਗਿਆ ਮਾਸੀ।
ਮੈਨੂੰ ਲੱਗਿਆ ਪੁੱਤ ਆਪ ਜੇ ਨੂੰ, ਮੈਂ ਕਿਹਾ ਇੰਜ ਕਾਹਤੋਂ ਬੈਠੀ ਆ। ਹਾਂ
ਤੇ ਇੱਕ ਆ ਸਾਉਣ ਦਾ ਮਹੀਨਾ ਹੀ ਹੁੰਦਾ ਮਾਸੀ ਜੀ, ਹਨਾ, ਆਪਾਂ ਨੂੰ ਕਿੰਨੀ ਉਡੀਕ ਹੁੰਦੀ ਹੈ ਪੇਕਿਆਂ ਦੀ, ਹਨਾ।
ਹਾਂ, ਸਾਉਣ ਪੁੱਤ ਫਿਰ ਆਖਦੇ ਤਾਂ ਹੁੰਦੇ ਆ ਕਿ ਚੱਲ ਭਾਦੋ ਚ ਅੰਦਰ ਹੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਐਵੇਂ ਤਾਂ ਨਹੀਂ ਕਿਸੇ ਨੇ ਕਿਹਾ।
ਵਿਚਾਰੇ ਸਾਉਣ ਵੀਰ ਇਕੱਠੀਆਂ ਕਰੇ। ਹਾਂ।
ਹਾਂ, ਕੁੜੀਆਂ ਤੀਆਂ ਚ ਆਉਂਦੀਆਂ ਦੇਖ ਬਹਾਨੇ ਨਾਲ ਲਿਆਉਂਦੇ ਆ।
ਹਾਂ, ਹਨਾ, ਅੱਗੇ ਕਿੰਨਾ ਹੁੰਦਾ ਪੇਕਿਆਂ ਦਾ, ਹਨਾ, ਚਾਰ ਦਿਨ ਬਹਾਨੇ ਨਾਲ ਵਗ ਜਾਂਦੀਆਂ।
ਹਾਂ ਹਾਂ,
ਹੁਣ ਉਹ ਤਾਂ ਰਿਵਾਜ ਜਮੀ ਘਟ ਗਏ। ਇੱਕ ਆ ਹੁਣ ਸੰਧਾਰਾ ਹੈ, ਸੰਧਾਰੇ ਦਾ ਕੋਈ ਦੇਣ ਲੈਣ ਦਾ ਭੁੱਖਾ ਨਹੀਂ ਹੁੰਦਾ।
ਗਏ ਰਿਵਾਜ।
ਬਸ ਇਹ ਹੈ ਵੀ ਭੈਣ ਭਰਾ ਬਹਾਨੇ ਨਾਲ ਮਿਲ ਜਾਂਦੇ ਆ, ਹਨਾ, ਵੀ ਮਿਲ ਜਾਂਦੇ ਆ ਬਹਾਨੇ ਨਾਲ ਆ ਕੇ।
ਹਾਂ, ਬਹਾਨੇ ਨਾਲ ਮਿਲ ਜਾਂਦਾ ਪੁੱਤ। ਹਾਂ ਹਾਂ, ਉਹੀ ਆਟਾ ਪੁੱਤ ਆਪਣੇ ਹੁੰਦਾ, ਉਹੀ ਉਹਨਾਂ ਦੇ ਹੁੰਦਾ।
ਹਾਂ ਹਾਂ, ਤੇ
ਹਾਂ, ਇਹ ਨੀਤਾਂ ਦੇ ਥੋੜੇ ਜਿਹੇ ਤੋੜੇ ਹੁੰਦੇ ਆ ਬਸ, ਵਿੱਚ ਬੁੜੀਆਂ ਦੇ ਇਹੋ ਜਿਹੀਆਂ ਆ ਜਾਂਦੀਆਂ, ਵਿੱਚ ਇਹੋ ਜਿਹੀਆਂ ਆ ਜਾਂਦੀਆਂ ਪੁੱਤ ਚੰਗੇ ਘਰ ਦੀਆਂ, ਜਿਹੜੀਆਂ ਮਾਪੇ ਪੇਕੇ ਹਾਂ ਯਾਦ ਨਹੀਂ ਆਉਣ ਦਿੰਦੇ।
ਹਾਂ ਹਾਂ, ਸਹੀ ਗੱਲ ਹੈ, ਮਾਪੇ ਪੇਕੇ ਵੀ ਨਹੀਂ ਯਾਦ ਆਉਣ ਦਿੰਦੇ।
ਹਾਂ, ਬਸ ਇੰਨਾ ਹੀ ਹੋ ਜਾਂਦਾ, ਹੋਰ ਤਾਂ ਕੀ।
ਹਾਂ, ਭਾਈ ਭਰਜਾਈਆਂ ਨਾਲ ਹੀ ਵਰਤਣਾ ਹੁੰਦਾ ਆਖਰ ਨੂੰ ਤਾਂ ਆਪਾਂ, ਹਨਾ, ਜੇ ਸੋਚੇ ਕੋਈ।
ਹਾਂ ਹਾਂ, ਮਾਂ ਪਿਓ ਦਾ ਪੁੱਤ ਕਿੰਨਾ ਕੁ ਚਿਰ ਹੈ।
ਹਾਂ,
ਹਾਂ, ਭਰਾ ਭਰਜਾਈ ਆ ਬਸ ਪੁੱਤ, ਹੁਣ ਵਰਤਨ ਦੀ ਸਕੀਰੀ ਰਹਿ ਗਈ।
ਹਾਂ ਹਾਂ ਮਾਸੀ ਜੀ, ਬਸ ਹੁਣ ਤਾਂ ਹੀ ਹੈ, ਪੈਸਾ ਮੁੱਖ ਹੀ ਰਹਿ ਗਿਆ ਬਸ।
ਹਮ, ਪੈਸਾ ਮੁੱਖ ਹੈ ਨਾ ਹੁਣ। ਹਾਂ ਬਸ।
ਨਾਲੇ ਐ ਵੀ ਕੋਈ ਇਹ ਬਾਹਲਾ ਪੈ ਇਹ ਤੇ ਕੋਈ ਬਾਹਲਾ ਪੈਸਾ ਵੀ ਨਹੀਂ ਲੱਗਦਾ ਜੇ ਆਪਾਂ ਕਹੀਏ ਵੀ ਇਹ ਪੈਸੇ ਵੀ ਕੀ ਕਰਨੇ ਹੈਗੇ ਜਿਹੜੇ ਆਪਣੇ ਰਿਸ਼ਤਿਆਂ 'ਚ ਹੀ ਫਰਕ ਪਾਉਣ, ਹਨਾ।
ਹਾਂ, ਫਰਕ ਪਾਉਣਾ।
ਇਹੋ ਜਿਹਾ ਪੈਸਾ ਤਾਂ ਕੀ ਉਹ ਕਰਨਾ ਹੁੰਦਾ ਗਾ।
ਹਮ,
ਤੇ ਵੀ ਇਹੀ ਰਿਸ਼ਤੇ ਆਹੀ ਇੱਕ ਮਹੀਨਾ ਹੁੰਦਾ, ਕੋਈ ਭੈਣ ਜਾਂਦੀ ਹੈ, ਕੋਈ ਵੀਰ ਆਉਂਦਾ ਹੈ, ਹਨਾ।
ਹਾਂ
ਕਿੰਨੀ ਉਡੀਕ ਹੁੰਦੀ ਹੈ ਆਪਾਂ ਨੂੰ, ਭੱਜ ਭੱਜ ਕੰਮ ਕਰਦੇ ਆ ਵੀ ਮੇਰੇ ਪੇਕਿਆਂ ਨੇ ਆਉਣਾ, ਹਨਾ।
ਹਾਂ, ਆਹ ਹੌਸਲਾ ਹੀ ਵੱਖਰਾ ਹੁੰਦਾ ਪੁੱਤ ਭੈਣ ਭਾਈ ਦਾ।
ਹਾਂ, ਕਿੰਨਾ ਹੁੰਦਾ ਹੈ।
ਹਾਂ, ਹੌਸਲਾ ਕਿਉਂ ਧੀ ਤਾਂ ਮਰਦਿਆਂ ਤਾਈਂ ਆਸ ਕਰਦੀ ਹੈਗੀ।
ਆਸ ਕਰਦੀ ਹੈ ਪੇਕਿਆਂ ਦੀ, ਹਾਂ।
ਹਾਂ, ਤੇ ਆਪਾਂ ਨੂੰ ਕੱਫਣ ਵੀ ਮਰ ਜਾਂਦੇ ਵੀ ਪੇਕਿਆਂ ਦੇ ਪੈਂਦਾ।
ਸੱਚੀ ਗੱਲ ਹੈ। ਪੇਕਿਆਂ ਦਾ, ਹਾਂ। ਦੇਖ ਲਓ ਮਾਸੀ ਜੀ, ਹਨਾ, ਸਾਰੀ ਉਮਰ ਆਪਾਂ ਪਹਿਲਾਂ ਪੇਕਿਆਂ ਦੇ ਘਰੇ ਧੰਦਾ ਕਰਦੇ ਆਂ, ਫਿਰ ਸਹੁਰਿਆਂ ਦੇ ਘਰੇ ਕਰਦੇ ਆਂ, ਤੇ ਘਰ ਧੀ ਦਾ ਘਰ ਕੋਈ ਵੀ ਨਹੀਂ ਹੁੰਦਾ ਅਸਲ 'ਚ, ਹਨਾ।
ਹਾਂ ਹਾਂ, ਕਰਦੇ ਆ। ਕੋਈ ਨਹੀਂ ਹੁੰਦਾ ਨਾ, ਕੋਈ ਨਹੀਂ ਹੁੰਦਾ ਪੁੱਤ।
ਤੇ ਜਿਹੜਾ ਦੋ ਗਜ ਕੱਫੜ ਕੱਫਣ ਜਾਂਦਿਆਂ ਨੂੰ ਪਾਉਣਾ, ਉਹ ਵੀ ਪੇਕਿਆਂ ਨੇ ਪਾਉਣਾ, ਤੇ ਧੰਦ ਆਪਾਂ ਸਹੁਰਿਆਂ ਘਰੇ ਪਿੱਟਣਾ, ਹਨਾ।
ਉਹ ਵੀ ਪੇਕਿਆਂ ਦਾ। ਹਾਂ ਹਾਂ ਹਾਂ।
ਤੇ ਪੇਕਿਆਂ ਦੀਆਂ ਧੀਆਂ ਹਰੇਕ ਗੱਲ ਤੇ ਕਿੰਨੇ ਪਰਦੇ ਪਾਉਂਦੀਆਂ ਨੇ, ਪਤਾ ਨਹੀਂ ਕੀ ਕੀ ਢਿੱਡ 'ਚ ਸਮੋ ਕੇ ਰੱਖਦੇ ਆ, ਹਨਾ, ਵੀ ਨਾ ਵੀ ਦੂਜੇ ਕੰਨ ਫੀਲ ਨਾ ਹੋ ਜੇ।
ਇਹ ਤੇ ਪੁੱਤ ਹਰੇਕ ਹੀ ਹੈ ਨਾ, ਫਿਰ ਪੜਦਾ ਰੱਖਦੀ ਰੱਖਦੀ ਹੈ।
ਹਾਂ, ਪੇਕਿਆਂ ਦਾ
ਹਾਂ, ਭਰਜਾਈਆਂ ਭਾਵੇਂ ਅਗਲੀਆਂ ਨੂੰ ਪਾਣੀ ਦਾ ਗਲਾਸ ਨਾ ਪੁੱਛਣ, ਨਣਦ ਫਿਰ ਵੀ ਆ ਕੇ ਰੱਖੂਗੀ ਪਰਦਾ।
ਨਾ ਫੜਾਉਣ, ਹਾਂ। ਹਾਂ, ਰੱਖਣਾ ਪੈਂਦਾ ਹੈ, ਹਾਂ।
ਹਾਂ, ਫਿਰ ਐਂ ਹੋ ਜਾਂਦਾ ਨਾ। ਇੱਕ ਪੁੱਤ ਹੁਣ ਫੋਨਾਂ ਨੇ ਦੁਨੀਆ ਉਹ ਕਰਤੀ।
ਹੂੰ। ਹਾਂ, ਮੋਹ ਪਿਆਰ ਘੱਟ ਗਿਆ ਲੋਕਾਂ ਦਾ।
ਹੁਣ ਤੂੰ ਕਿਸੇ ਦੇ ਜਾ ਕੇ ਦੇਖ ਲੈ, ਬਸ ਫੋਨ ਹਰੇਕ ਦੇ ਕੰਨ ਨਾਲ, ਕੋਈ ਗੱਲ ਹੀ ਨਹੀਂ ਕਰਦਾ।
ਕਰਦਾ।
ਅੱਗੇ ਪੁੱਤ ਬਾਤਾਂ ਪਾਉਂਦੇ ਕਿੰਨੀਆਂ, ਹਾਂ, ਬਾਤਾਂ ਸੁਣਦੇ, ਦਾਦੀ ਬਾਤ ਪਾ, ਫਲਾਨੀ ਬਾਤ ਪਾ, ਤੇ ਹੁਣ ਤਾਂ ਕੋਈ ਬਾਤਾਂ ਹੀ ਨਹੀਂ ਜਾਣਦਾ।
ਕਿੰਨੀਆਂ ਗੱਲਾਂ ਬਾਤਾਂ ਕਰਦੇ, ਹਨਾ, ਬਾਹਲੇ ਮੋਹ ਪਿਆਰ ਸੀ ਲੋਕਾਂ ਨੂੰ। ਹੂੰ। ਨਹੀਂ ਮਾਸੀ ਜੀ।
ਹਾਂ, ਹੁਣ ਤਾਂ ਫੋਨ ਹੈ ਪੁੱਤ ਸਾਰੀ ਦਿਹਾੜੀ ਬਸ।
ਬਸ।
ਹੁਣ ਦੇ ਜਵਾਕ ਤਾਂ ਜਮੇ ਨਹੀਂ ਜਾਣਦੇ।
ਨਹੀਂ ਜਾਣਦੇ, ਹਾਂ, ਮੋਹ ਪਿਆਰ ਹੀ ਨਹੀਂ ਰਹਿ ਗਿਆ ਕਿਸੇ ਨੂੰ।
ਹਾਂ, ਅੱਗੋਂ ਤਾਂ ਸਾਰੀ ਸਾਰੀ ਰਾਤ ਲੰਘ ਜਾਂਦੀ ਬਾਤਾਂ ਸੁਣਦਿਆਂ ਨੂੰ।
ਹੂੰ, ਸਹੀ ਗੱਲ ਹੈ।
ਹਾਂ, ਹੁਣ ਨਹੀਂ ਕੋਈ।
ਹਮ, ਹੁਣ ਤਾਂ ਕੋਈ ਨਹੀਂ, ਕਦੇ ਸਬੱਬੀ ਇਕੱਠੇ ਹੁੰਦੇ ਆ ਬਸ।
ਹਾਂ, ਮੈਨੂੰ ਤਾਂ ਬਲਾ ਹੀ ਖੁਸ਼ੀ ਚੜੀ ਐ ਧੀਏ ਜਦੋਂ ਤੇਰਾ ਸੰਧਾਰਾ ਲੈ ਕੇ ਆਈ।
ਹਾਂ ਮਾਸੀ, ਖੁਸ਼ੀ ਤਾਂ ਹੁੰਦੀ ਹੋਈ ਹੈ, ਹਨਾ।
ਹਾਂ
ਤੁਹਾਨੂੰ ਦੇਖ ਲਓ, ਤੁਸੀਂ ਇੰਨੇ ਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਤੁਹਾਨੂੰ ਵਿਆਹੀਆਂ ਨੂੰ, ਤੇ ਤੁਸੀਂ ਵੀ ਆਸ ਰੱਖਦੇ ਹੋ ਪੇਕਿਆਂ ਤੱਕ, ਹਨਾ।
ਹਾਂ, ਪੰਜਾਹ ਸਾਲ ਹੋ ਗਏ ਪੁੱਤ। ਹਾਂ ਹਾਂ ਪੁੱਤ, ਹੁੰਦੀ ਹੈ।
ਤੇ ਹੁੰਦੀ ਹੈ ਹਨਾ, ਇੱਕ ਧੀ ਨੂੰ ਪੇਕਿਆਂ ਤੱਕ, ਇੱਕ ਇੱਕ ਵੀਰ ਤਾਂ ਰੱਬ ਸਭ ਨੂੰ ਦੇਵੇ।
ਹਾਂ, ਸਭ ਨੂੰ ਦੇਵੇ ਪੁੱਤ, ਹਾਂ।
ਹਾਂ।